ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਹ ਵੀਡੀਓ ਤੁਹਾਨੂੰ ਵੀ ਭਾਵੁਕ ਕਰਕੇ ਰੱਖ ਦੇਵੇਗੀ ਕਿ ਕਿਸ ਤਰ੍ਹਾਂ ਕੁਝ ਲੋਕ ਸਭ ਕੁਝ ਹੁੰਦੇ ਹੋਏ ਵੀ ਕਿਸ ਤਰ੍ਹਾਂ ਲਾਲਚ ਦੇ ਵੱਸ ਦੂਜਿਆਂ ਦੀ ਜ਼ਿੰਦਗੀ ਨੂੰ ਜ਼ਿੰਦਗੀ ਨਹੀਂ ਸਮਝਦੇ। ਫੌਜ ਦੇ ਵਿੱਚੋਂ ਉੱਚ ਅਹੁਦੇ ਤੋਂ ਰਿਟਾਇਰ ਹੋ ਕੇ ਆਇਆ ਇਹ ਸ਼ਖਸ, ਜਿਸ ਦੇ ਘਰੇ ਇੱਕ ਬਜ਼ੁਰਗ ਔਰਤ ਨੂੰ ਰੱਖਿਆ ਗਿਆ, ਉਸ ਤੋਂ ਵੱਡਾ ਜ਼ਿਆਦਾ ਭਾਰੀ ਕੰਮ ਕਰਵਾਇਆ ਜਾਂਦਾ। ਇੱਥੇ ਹੀ ਬਸ ਨਹੀਂ, ਉਸ ਦੇ ਨਾਂ ਤੇ ਬੀ ਪੀ ਐਲ ਦੇ ਕਾਰਡ ਬਣਾ ਕੇ ਫ੍ਰੀ ਕਣਕ ਲਈ ਜਾਂਦੀ ਹੈ, ਹੋਰ ਸਹੂਲਤਾਂ ਲਈਆਂ ਜਾਂਦੀਆਂ ਨੇ ਅਤੇ ਉਸ ਨੂੰ ਇਸ ਧੁੱਪ ਦੇ ਵਿੱਚ ਵੀ, ਇਸ ਗਰਮੀ ਦੇ ਵਿੱਚ ਵੀ ਕਿਸ ਤਰ੍ਹਾਂ ਇੱਕ ਜਗ੍ਹਾ ਤੇ ਪਾਇਆ ਗਿਆ ਜਿੱਥੇ ਕਿ ਡੰਗਰ ਬੰਨੇ ਜਾਂਦੇ ਹਨ ਅਤੇ ਹੋਰ ਵੀ ਬਹੁਤ ਕੁਝ ਅੱਜ ਦੀ ਵੀਡੀਓ ਵਿੱਚ ਤੁਸੀਂ ਦੇਖੋਗੇ, ਜਿੱਥੇ ਕਿ ਇਸ ਸਮੇਂ ਇਸ ਟੀਮ ਜੋ ਕਿ ਤੇਰਾ ਆਸਰਾ ਸੇਵਾ ਸੁਸਾਇਟੀ ਪਿੰਡ ਬੱਲਾ ਤੋਂ ਆਈ ਹੈ, ਉਹਨਾਂ ਦੇ ਨਾਲ ਜੋ ਮਹਿਲਾ ਪੁਲਿਸ ਕਰਮੀ ਆਏ ਹਨ, ਉਹ ਵੀ ਇਹ ਸਾਰੇ ਦੁਖਾਂਤ ਨੂੰ ਦੇਖ ਕੇ ਭਾਵੁਕ ਹੋ ਗਏ। ਸੋ ਅੱਜ ਦੀ ਵੀਡੀਓ ਪੂਰੀ ਅਖੀਰ ਤੱਕ ਜ਼ਰੂਰ ਦੇਖਣਾ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਇਹ ਜ਼ਰੂਰ ਦੱਸਣਾ ਕਿ ਤੁਹਾਨੂੰ ਲੱਗਦਾ ਹੈ ਅਜਿਹੇ ਲੋਕ ਜੋ ਇਸ ਤਰ੍ਹਾਂ ਜ਼ੁਲਮ ਕਰਦੇ ਨੇ ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਯੈਸ ਜਾਂ ਨੋ, ਤੁਸੀਂ ਕਮੈਂਟਾਂ ਦੇ ਵਿੱਚ ਲਿਖ ਕੇ ਆਪਣੀ ਰਾਏ ਪ੍ਰਗਟ ਕਰ ਸਕਦੇ ਹੋ। ਹੁਣ ਦੇਖੋ ਇਹ ਪੂਰੀ ਵੀਡੀਓ। ਹੋਰ ਅਪਡੇਟਸ ਤੇ ਇਸ ਤਰ੍ਹਾਂ ਦੀ ਵੀਡੀਓਜ਼ ਦੇ ਲਈ Unlimited Gyan ਨੂੰ ਹੁਣੇ ਸਬਸਕ੍ਰਾਈਬ ਕਰ ਲੈਣਾ ਜੀ।
ਆਵਾਜ਼ ਦਿਓ ਭਾਜੀ, ਆ ਜਾਓ, ਆਵਾਜ਼ ਦਿਓ ਜੀ। ਸਰਦਾਰ ਸ਼ਿੰਗਾਰਾ ਸਿੰਘ ਜੀ, ਇਹੋ ਹੀ ਹੋਣੀ ਆ।
ਆਉਣੇ ਵਾਲਾ।
ਪਹਿਲਾਂ ਬੀਬੀ ਦਿਖਾ ਦਈਏ ਹਨਾ। ਹਾਂਜੀ। ਮਾਤਾ ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਕੀ ਹਾਲ ਹੈ? ਬੋਲੂਗੀ ਨਹੀਂ ਵਿਚਾਰੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੱਟਾ ਪਿੰਡ 'ਚ ਖੜੇ ਆ ਜੀ, ਸਰਹਾਲੀ ਥਾਣਾ ਲੱਗਦਾ। ਇਸ ਭੈਣ ਦੀ ਜਿਹੜੀ ਸਟੋਰੀ ਆ, ਇਹਨੂੰ ਲਗਭਗ ਵੀਹ ਤੋਂ ਪੱਚੀ ਤੀਹ ਸਾਲ ਦੱਸਿਆ ਜੀ ਲੋਕਾਂ ਨੇ। ਕਿੱਥੇ ਨੇ ਘਰ ਦੇ, ਕੋਈ ਹੈਗੇ ਨੇ? ਨਾ ਤਾਂ ਇਹ ਸੰਗਤ ਜੀ ਬੋਲਦੀ ਹੈ, ਗੂੰਗੀ ਹੈ ਜੀ, ਤੇ ਪੱਚੀ ਤੀਹ ਸਾਲ ਹੋ ਗਏ ਆ, ਡਰ ਵੀ ਜਾਣਾ ਇਹਨੇ। ਕਿੱਥੇ ਨੇ ਘਰ ਦੇ ਮੈਂਬਰ ਆਪਣੇ?
ਹਾਂਜੀ, ਮੈਂ ਕਰਦੀ ਆ।
ਨਹੀਂ ਨਹੀਂ, ਬੰਦੇ ਨੂੰ ਬੁਲਾਓ ਜੀ, ਕਿਸੇ ਨੂੰ ਬੁਲਾਓ ਜੀ, ਬੁਲਾਓ ਬੁਲਾਓ।
ਹਾਂਜੀ, ਬੰਦੇ।
ਸੋ ਸੰਗਤ ਜੀ, ਵੀਹ ਤੋਂ ਪੱਚੀ ਸਾਲ ਹੋ ਗਏ ਨੇ। ਇੱਕ ਚੀਜ਼ ਤੁਹਾਨੂੰ ਦਿਖਾ ਦਿੰਦੇ ਆ, ਕਈ ਵਾਰੀ ਕੀ ਹੁੰਦਾ ਕਿ ਲੋਕ
ਮਾਤਾ, ਮਾਤਾ ਉੱਠ ਉੱਠ ਮੜੀ।
ਸੁਣਦਾ ਨਹੀਂ ਜੀ, ਬੋਲੀ ਵੀ ਆ, ਗੁੰਗੀ ਵੀ ਆ ਜੀ। ਸੋ ਦੇਖੋ ਜੀ ਸੰਗਤ ਜੀ, ਤੁਸੀਂ ਚੀਜ਼ ਦੇਖਣੀ ਆ, ਦੇਖੋ ਕੱਲੀ ਪੰਡਾ ਚੱਕ ਰਹੀ ਹੈ। ਆ ਦੇਖੋ ਚਰੀ ਵੱਢ ਰਹੀ ਆ, ਕੱਲੀ ਪੰਡਾ ਚੱਕ ਰਹੀ ਆ। ਇਹ ਆ ਸਾਡੀ ਇਨਸਾਨੀਅਤ। ਆ ਦੇਖੋ ਕੱਲੀ ਪੰਡਾ ਚੱਕ ਚੱਕ ਕੇ ਲੈ ਕੇ ਆ ਰਹੀ ਹੈ ਜੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਦੇਖੋ ਜੀ, ਆ ਦੇਖੋ ਬੰਦਿਆਂ ਵਾਂਗ ਜਿਹੜੀ ਵਿਚਾਰੀ ਚਰੀ ਵੱਢ ਰਹੀ ਆ, ਬਿਲਕੁਲ ਬਜ਼ੁਰਗ ਅਵਸਥਾ ਦੇ ਵਿੱਚ ਹੈ ਜੀ। ਆ ਦੇਖ ਸਕਦੇ ਹੋ ਤੁਸੀਂ, ਆ ਦੇਖੋ। ਤੇ ਹੁਣ ਹੁਣ ਪਾਈ ਵੀ ਡੰਗਰਾਂ ਵਾਲੇ ਵਾੜੇ ਦੇ ਵਿੱਚ ਹੈ ਜੀ। ਜਿਹੜਾ ਮੱਝਾਂ ਨੂੰ ਪੱਖਾ ਲਾਇਆ ਉਹੀ ਇਹਨੂੰ ਲਾਇਆ। ਸੋ ਸਾਡੇ ਟੀਮ ਮੈਂਬਰ ਸਾਈਕੈਟ੍ਰਿਕ ਜਿਹੜੇ ਡਾਕਟਰ ਨੇ ਉਹ ਵੀ ਨਾਲ ਆਏ ਆ ਜੀ, ਮੈਡੀਕਲ।
ਬੈਠੋ, ਬੈਠੋ, ਚਲੋ ਲੇਟੇ ਰਹੋ।
ਆ ਜਾਓ ਵੀਰ ਜੀ, ਆ ਜਾਓ। ਬਹਿਨੇ ਜੀ, ਬਹਿਨੇ ਬਹਿਨੇ ਜ਼ਰੂਰ ਬਹਿਨੇ ਆ ਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ ਅਸੀਂ ਆਏ ਆ ਜੀ ਆਸ਼ਰਮ ਤੋਂ, ਅੰਮ੍ਰਿਤਸਰ ਤੋਂ, ਤੇਰਾ ਆਸਰਾ ਸੁਸਾਇਟੀ ਤੇ ਸਹਾਰਾ ਸੇਵਾ ਸੁਸਾਇਟੀ।
ਹਾਂਜੀ ਹਾਂਜੀ
ਇਹ ਜਿਹੜੀ ਵਿਚਾਰੀ ਬੁੱਢੜੀ ਔਰਤ, ਇਹਨੂੰ ਆਪਾਂ ਸਾਰਾ ਦਿਨ ਗਰਮੀ 'ਚ ਵੀ ਚਰੀ ਵੱਢਣ ਲਾ ਛੱਡਦੇ ਆ, ਕਿ ਸਾਨੂੰ ਸ਼ੋਭਾ ਦਿੰਦਾ?
ਹਾਂਜੀ ਹਾਂਜੀ ਤੁਹਾਨੂੰ ਕਿਹਨੇ ਦੱਸਤਾ ਵੀ ਚਰੀ ਲਾ ਵੱਢਣ ਲਾ ਸਕਦੇ?
ਦੇਖੋ, ਜੇ ਤੇ ਆਪਾਂ ਆਪ ਚੀਜ਼ ਨੂੰ ਮੰਨਾਂਗੇ, ਜੇ ਤੇ ਆਪਾਂ ਮੰਨਾਂਗੇ ਫਿਰ ਠੀਕ ਹੈ।
ਨਹੀਂ, ਤੁਸੀਂ ਮੈਨੂੰ ਦੱਸੋ ਨਾ। ਨਹੀਂ ਮੰਨਾਂਗੇ ਕੀ? ਤੁਸੀਂ ਉਹਦਾ ਨਾਂ ਕੀ ਆ?
ਨਹੀਂ ਨਹੀਂ ਮੈਂ ਹਾਂਜੀ ਹਾਂਜੀ
ਮੰਨਾਂ ਗੱਲ ਇਹ ਜਿਹੜੀ ਉਹਦਾ ਨਾਂ ਕੀ, ਬਿਲਕੁਲ ਉਹਦਾ ਨਾਂ ਵੀ ਨਾ ਇਹ ਪਿਸ਼ਾਬ ਕਰਨਾ ਉਹਨੂੰ ਹੁੰਦਾ, ਨਾ ਇਹਨੂੰ ਲੈਟਰਨ ਬਹਿਣਾ ਹੁੰਦਾ।
ਹੂੰ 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 ਆਹ ਕੀ ਹੈ? ਆ ਚਰੀ ਵੱਢ ਨਹੀਂ ਰਹੀ, ਆ ਕੱਲੀ ਪੰਡਾ ਚੁੱਕ ਨਹੀਂ ਰਹੀ।
ਉਹ ਫੇਰ ਕੀ ਤੇ ਘਰਾਂ ਦੇ ਵਿੱਚ ਅਸੀਂ ਨਹੀਂ ਕੰਮ ਕਰਦੇ? ਨਹੀਂ, ਅਸੀਂ ਨਹੀਂ ਕੰਮ ਕਰਦੇ ਘਰਾਂ ਦੇ ਵਿੱਚ?
ਆ ਦੇਖੋ ਵੀਰ ਜੀ, ਆਪਾਂ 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 ਅੰਦਰ ਸੁੱਤੇ ਆ, ਉਹਨੂੰ ਆਪਾਂ ਡੰਗਰਾਂ ਵਾਲੇ ਵਾੜੇ 'ਚ ਪਾਇਆ।
ਤੇ ਤੁਸੀਂ ਮੈਨੂੰ ਦੱਸੋ, ਅਸੀਂ ਨਹੀਂ ਕੰਮ ਕਰਦੇ? ਨਹੀਂ ਨਹੀਂ, ਮੈਂ ਕੈਪਟਨ ਆਇਆ ਪੈਨਸ਼ਨ, ਮੈਂ ਨਹੀਂ ਕੰਮ ਕਰਦਾ।
ਹਾਂਜੀ, ਏਦਾਂ ਆਪਾਂ ਕਿਸੇ ਕੋ ਬੁੱਢੀ ਔਰਤ ਕੋ ਚਰੀ ਵਢਾਵਾਂਗੇ?
ਉਹ ਤੋਂ ਮੈਨੂੰ ਜ਼ਿਆਦਾ ਜਾਂਚ ਨਾ ਦੱਸ,
ਚਲੋ ਠੀਕ ਹੈ, ਚਲੋ ਠੀਕ ਹੈ ਜੀ,
ਬੰਦਿਆਂ ਨੂੰ ਗੱਲ ਕਰ ਬਸ।
ਠੀਕ ਠੀਕ, ਕੋਈ ਕੋਈ ਨਹੀਂ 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 ਠੀਕ ਹੈ ਜੀ, ਠੀਕ ਠੀਕ ਹੈ ਜੀ।
ਨਹੀਂ, ਅਸੀਂ ਐਡੇ ਬੇਵਕੂਫ ਸਾਡੇ ਉਹਨਾਂ ਨਾਲ ਮਾਵਾਂ ਦਾ ਕੀ ਆ?
ਮਾਤਾ ਜੀ ਕੱਲੀ ਚਰੀ ਵੱਢ ਰਹੀ ਆ, ਕੱਲੀ ਚਰੀ ਵੱਢ ਰਹੀ ਆ।
ਨਹੀਂ, ਸਾਨੂੰ ਨਹੀਂ ਪਤਾ ਕਿ ਇਹ ਤੇ ਕੋਠੀ 'ਚ ਜਾਣਾ, ਤੂੰ ਵਾਲਾ ਕੋਠੀ ਦੇ ਵਿੱਚ
ਆਪ ਤੁਸੀਂ ਅੰਦਰ ਪੱਖੇ ਲਾ ਕੇ ਪਏ ਜੇ,
ਅਸੀਂ ਤੇ ਖੜਾਂਗੇ,
ਆਹੋ, ਉਹਨੂੰ ਤੇ ਉਹਨਾਂ ਨਾਲ ਕੀ ਆ?
ਅਸੀਂ ਤੇ ਖੜਾਂਗੇ ਫਿਰ।
ਹੁਣ ਤੇ ਬਾਥਰੂਮ ਨੇ ਬਾਥਰੂਮ ਜਾਣਾ।
ਚਰੀ ਵੱਢਣੀ ਆਉਂਦੀ ਉਹਨਾਂ ਨੂੰ? ਚਰੀ ਵੱਢਣੀ ਆਉਂਦੀ ਆ? ਫਿਰ ਗੱਲ ਤੁਸੀਂ ਤਰੀਕੇ ਨਾਲ ਕਰੋ।
ਤੇ ਤੂੰ ਤੇ ਕਿਹੜੇ ਤਰੀਕੇ ਨਾਲ ਮੰਨਦੇ?
ਫਿਰ ਚਰੀ ਵੱਢਣੀ ਆਉਂਦੀ, ਅਸੀਂ ਆਂਟੀ ਪਿਆਰ ਨਾਲ ਗੱਲ ਕਰਨ ਦੇ ਨਾ, ਫਿਰ ਉਹਦੀ ਕੂਣੀ ਦੇਖੋ ਫਿਰ। ਅੱਜ ਸਾਡੇ ਕੋਲ ਫਿਰ ਵੀਡੀਓ ਸਬੂਤ ਹੈ, ਫਿਰ ਚਰੀ ਕੱਲੀ ਵੱਢ ਰਹੀ ਆ। ਆ ਦੇਖੋ ਨਾ, ਆ ਦੇਖੋ, ਇੱਕ ਇੱਕ ਆ ਤਾਂ ਕੱਲੀ ਪੰਡਾ ਚੁੱਕ ਰਹੀ ਆ ਹੈ। ਇੱਕ ਅਸੀਂ ਇੱਕ ਅਸੀਂ ਇੱਕ ਅਸੀਂ ਗੁਨਾਹ ਕਰ ਰਹੇ ਆ, ਇੱਕ ਦਿਮਾਗੀ ਤੌਰ ਤੇ ਜਨਾਨੀ ਠੀਕ ਨਹੀਂ, ਉਹਦੇ ਕੋਲ ਕੰਮ ਕਰਾ ਰਹੇ ਆ।
ਚਲੋ ਪਾਈ ਆ ਕਿਸੇ ਦੇ।
ਉਹ ਯਾਰ ਗੱਲ ਸੁਣ, ਜਿੱਦਾਂ ਵੀ ਇਹ ਵੀ ਪਾਈ ਆ ਵੀਡੀਓ, ਇਹ ਗਲਤ।
ਆਓ ਭਾਜੀ, ਬਹਿ ਕੇ ਗੱਲ ਕਰਦੇ ਆ।
ਇੱਕ ਮਿੰਟ ਗੱਲ ਕਰਦੇ ਕੋਈ ਕਰਦੇ।
ਬੈਠੋ, ਨਹੀਂ, ਆਓ ਬੈਠੋ।
ਨਹੀਂ ਬਹਿ ਕੇ ਕਰਾਂਗੇ। ਤੁਸੀਂ ਲੈ ਜਾ, ਤੁਸੀਂ ਆਰਮੀ ਆਫੀਸਰ ਹੋ, ਤੁਹਾਨੂੰ ਕਮ ਸੇ ਕਮ ਸਰ ਆਪਾਂ ਨੂੰ ਕੋਈ ਬੋਲਣ ਦਾ ਲਹਿਜ਼ਾ ਹੋਣਾ ਚਾਹੀਦਾ।
ਹਾਂਜੀ, ਮੈਂ ਬੋਲਣ ਡਿਆ, ਆਪਣੇ ਤਰੀਕੇ ਨਾਲ ਬੋਲਣ ਡਿਆ ਵਾਂ, ਮੈਂ
ਨਹੀਂ, ਆਪਣਾ ਕਿਹੜਾ
ਫਿਰ
ਲਹਿਜੇ ਨਾਲ ਬੋਲਣ ਡਿਆ ਵਾਂ।
ਤਰੀਕਾ ਤੁਹਾਡਾ?
ਕੋਈ ਹੁਣ ਵੇਖੋ ਉਹਦਾ ਨਾਂ ਕਿ ਉਹਨੂੰ ਕੋਈ ਉਹਦਾ ਨਾਂ ਕੀ ਲੈਟਰਨ ਜਾਣ ਦੀ ਵੀ ਅਸੀਂ ਨਹਾਉਂਦੇ ਨਹਾਉਂਦੇ ਲੀੜਾ ਲੱਤਾ ਅਸੀਂ ਉਹਦਾ ਨਾਂ।
ਤਰਾਕਾ ਵਾਹ ਜੀ ਵਾਹ। ਆਹ ਦੇਖੋ ਜੀ, ਕੱਲੀ ਵੱਢ ਰਹੀ, ਗੰਜੀ ਕੀਤੀ ਆ, ਪੂਰੀ ਸਰਚ ਕੀਤੀ ਆ, ਕਿੱਥੋਂ ਲਿਆਏ, ਕਿਵੇਂ ਲਿਆਏ, ਕਿਵੇਂ ਨਹੀਂ ਲਿਆਏ। ਆ ਦੇਖੋ ਜੀ, ਆ ਦੇਖੋ ਬਿਲਕੁਲ ਗੰਜੀ।
ਤੇ ਗੰਜੀ
ਬਜ਼ੁਰਗ ਔਰਤ ਤੋਂ ਆਪਾਂ ਏਦਾਂ ਪੱਠੇ ਵਢਾਵਾਂਗੇ ਸਾਰਾ ਦਿਨ ਗਰਮੀ ਦੇ ਵਿੱਚ? ਉੱਤੋਂ ਆਪਾਂ ਫਿਰ ਗਲਤੀ ਕਰਕੇ ਵੀ ਕਹਿ ਰਹੇ ਵੀ ਨਹੀਂ ਜੀ।
ਉਹ ਯਾਰ ਉਹਦਾ ਨਾਂ ਕੀ, ਉਹਨੂੰ ਤੇ ਬਾਥਰੂਮ ਜਾਣਾ ਵੀ ਨਹੀਂ ਆਉਂਦਾ।
ਪੱਠੇ ਚੱਕਣੇ ਆਉਂਦੇ ਆ, ਪੰਡ ਚੱਕਣੀ ਆਉਂਦੀ ਐ, ਪੰਡ ਚੱਕਣੀ ਆਉਂਦੀ ਐ।
ਰੋਟੀ ਖਾਣੀ ਨਹੀਂ ਆਉਂਦੀ। ਅਸੀਂ ਅਸੀਂ ਖਵਾਉਂਦੇ ਆ ਤੇ ਰੋਟੀ ਅਸੀਂ ਖਵਾਉਂਦੇ ਆ।
ਪੰਡ ਚੱਕਣੀ ਆਉਂਦੀ ਆ,
ਨਹੀਂ ਨਹੀਂ ਰੋਟੀ ਵੀ ਅਸੀਂ ਖਵਾ ਰਹੇ ਹਾਂ, ਪਾਣੀ ਤੁਹਾਡੀ ਵੀ ਅਸੀਂ ਦੇ ਰਹੇ ਹਾਂ,
ਹੁਣ ਕੋਈ ਨਾ ਕੋਈ
ਪੱਠੇ ਵੀ ਤੇ ਤੁਹਾਡੇ ਵੱਢ ਰਹੀ ਆ ਨਾ।
ਬਿਜਲੀ ਵੀ ਅਸੀਂ ਦੇ ਰਹੇ ਹਾਂ।
ਭਾਜੀ ਵੇਖੋ, ਗੱਲ ਪਹਿਲਾਂ ਤਰੀਕੇ ਨਾਲ ਕਰੀਏ, ਪਰ ਤੁਹਾਡੇ ਬੋਲਣ ਦਾ ਨਜ਼ਰੀਆ ਬਿਲਕੁਲ ਗਲਤ ਸੀ।
ਨਹੀਂ ਨਹੀਂ, ਅਸੀਂ ਮੈਂ ਤੁਹਾਡੀ ਬਿਲਕੁਲ ਸਹਿਮਤ ਹਾਂ। ਬਿਜਲੀ, ਰੋਟੀ, ਪਾਣੀ ਅਸੀਂ ਦੇ ਰਹੇ ਹਾਂ।
ਰੋਟੀ ਪਾਣੀ ਦੇਣਾ ਅਹਿਸਾਨ ਨਹੀਂ ਕਰਨਾ, ਅਹਿਸਾਨ ਕੀਤਾ ਤੁਸੀਂ, ਅਹਿਸਾਨ ਕੀਤਾ।
ਕਿਉਂ ਕੋਈ ਸਾਨੂੰ ਗੱਲ ਨੂੰ ਨਹੀਂ ਸਾਨੂੰ ਥੋੜਾ ਕੀਤਾ, ਸਾਡੇ ਘਰ ਦਾ ਮੈਂਬਰ ਵਾ
ਕੱਲੀ ਕੱਲੀ ਚਲਾ ਚਰੀ ਦਾ ਵੱਢ ਰਹੀ ਨਾ, ਘਰ ਦਾ ਮੈਂਬਰ ਆ,
ਉਹ ਚਲੋ ਛੱਡੋ,
ਆ, ਸਾਡੇ ਘਰ ਦਾ ਮੈਂਬਰ ਵਾ, ਉੱਥੇ ਪੱਖਾ ਚੱਲਣ ਡਿਆ ਵਾ।
ਕਿੱਥੋਂ ਲਿਆਂਦਾ ਇਹਨੂੰ ਦੱਸੋ?
ਚਲੋ ਦੱਸੋ ਕਿੱਥੋਂ ਲਿਆਂਦਾ ਭਾਈ?
ਆ ਸੰਗਤ ਜੀ, ਇਹ ਪੱਖਾ ਚੱਲ ਰਿਹਾ, ਦੇਖ ਲਓ ਜੀ, ਖੁਰਲੀ ਦੇ ਲਾਗੇ ਆ ਚੱਲ ਰਿਹਾ ਪੱਖਾ। ਆ ਇੱਕ ਇਨਸਾਨ ਨੂੰ ਇਦਾਂ ਰੱਖਦੇ ਆ ਆਪਾਂ?
ਇਸ ਤਰ੍ਹਾਂ ਦਾ ਉਹਦਾ ਨਾ ਤੂੰ ਉਸ ਤਰ੍ਹਾਂ ਮੂਵੀਆਂ ਜਿਹੀਆਂ ਬਣਾਈ ਜਾਂਦਾ।
ਅਸੀਂ ਆਪ ਇੱਥੇ ਕੰਮ ਕਰਦੇ ਹੁਣ ਆਹ ਵੇਖੋ ਗੁੰਡੀ।
ਤਾਂ ਬੰਦ ਕਰੋ ਮੂਵੀ
ਨਹੀਂ, ਕਿਉਂ ਬੰਦ ਕਰੋ? ਇਹ ਚੱਲਣੀ
ਚੱਲਣਗੇ ਮੂਵੀਆਂ ਸਰ, ਤੁਸੀਂ ਆਪ
ਹੁਣ।
ਮੈਂ ਹਾਂ ਚੱਲਣਗੇ।
ਚਲੋ, ਸਾਡੀ ਕੰਪਲੇਂਟ ਹੈ, ਤੂੰ ਬੰਦ ਕਰਾ ਲਾ ਫਿਰ ਮੇਰਾ ਵੀਰ, ਜੇ ਇਸ ਗੱਲ ਤੇ ਆਇਆ ਤੇ।
ਕਰਵਾ ਲਈ
ਨਹੀਂ, ਤੂੰ ਇਸ ਤਰ੍ਹਾਂ ਥੋੜੀ ਉਹਦਾ ਨਹੀਂ।
ਅਸੀਂ ਤੇ ਪਿਆਰ ਨਾਲ ਗੱਲ ਕਰਨ ਆਏ ਆ, ਪਰ ਵੇਖੋ ਸਰ, ਇੱਕ ਤਾਂ ਗਲਤ ਕਰ ਰਹੇ ਜਨਾਨੀ ਨਾਲ, ਦੂਜਾ ਡਰਾਵੇ ਮਾਰ ਰਹੇ ਆ ਅਸੀਂ।
ਡਰਾਵੇ ਮਾਰ
ਭਾਜੀ ਪਿਆਰ ਨਾਲ ਪੁੱਛਿਆ, ਅਸੀਂ ਨੂੰ ਲੈ ਜਾਣਾ ਸੀ ਆਸ਼ਰਮ, ਪਰ ਉਹਦਾ ਤਰੀਕਾ ਦੇਖੋ ਬੰਦੇ ਦਾ।
ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਨਹੀਂ, ਤੁਸੀਂ ਠੰਡੇ ਹੋ ਜਾਓ।
ਨਹੀਂ ਹੁਣ ਨਹੀਂ, ਹਾਂ ਗੱਲ ਨੂੰ ਸਮਝੀਏ ਪਹਿਲਾਂ ਸਮਝੀਏ।
ਕੋਈ ਗੱਲ ਨਹੀਂ ਵੀਰ ਜੀ, ਬਹਿ ਜਾਓ।
ਇੱਥੇ ਇੱਥੇ ਰੋ
ਨਹੀਂ, ਮੈਂ ਅਸੀਂ ਤੇ ਉੱਥੋਂ ਆਇਆ, ਮੈਂ ਵੀ ਕੰਮ ਧੰਦਾ ਕਰਨ ਡਿਆ
ਉਹ ਗੱਲ ਉਹ ਗੱਲ ਸੁਣ ਦੂਜੀ ਨਾ ਕਰਾ।
ਸਰ, ਪਰ ਗੱਲ ਤਰੀਕਾ ਵੀ ਹੁੰਦਾ
ਓ ਇੱਕ ਮਿੰਟ ਸਰਦਾਰ ਜੀ,
ਤੇ ਮੈਂ ਵਿਹਲਾ ਥੋੜਾ
ਨਾ,
ਉਹ ਤੁਸੀਂ ਉਹ
ਬੈਠਾ
ਤਰੀਕਾ ਹੁੰਦਾ।
ਤੁਸੀਂ ਚੁੱਪ ਕਰ ਜਾਓ, ਮੈਂ ਆਪੇ ਕਰ ਦਿੰਦਾ, ਤੁਸੀਂ ਖੜ ਜਾਓ।
ਹਾਂਜੀ ਠੀਕ
ਮੈਂ। ਇਹ ਤਾਂ ਤੁਸੀਂ ਮੇਰਾ ਨਹੀਂ ਸੁਣੋ ਗੱਲ।
ਗਾਲਾਂ ਹੋਵੇ, ਉਹ ਗੱਲ ਸੁਣ ਲੈ ਮੇਰੀ ਇੱਕ ਮਿੰਟ, ਮੇਰੀ ਗੱਲ ਸੁਣ ਲੈ।
ਹਾਂਜੀ ਹਾਂਜੀ
ਕੋਈ ਗੱਲ ਨਹੀਂ ਜੀ, ਇਹ ਕੋਈ ਚੋਰ ਨਹੀਂ ਜਾਂ ਲਟੇਰੇ ਨਹੀਂ ਹੈਗੀ।
ਹਾਂਜੀ ਹਾਂਜੀ।
ਇਹ ਸੁਸਾਇਟੀ ਵੱਲੋਂ ਆਇਆ ਹੁਕਮ ਸਰਕਾਰ ਵੱਲੋਂ।
ਨਹੀਂ, ਸੋਸਾਇਟੀ ਆਉਣ ਆਣ ਕੇ ਮੈਨੂੰ ਬੁਲਾਉਂਦੇ, ਮੈਂ ਮੈਂ ਕਿਹਾ
ਮੇਰੀ ਪਹਿਲਾਂ ਗੱਲ ਸੁਣ ਲਓ, ਜਿਹੜੇ ਗਰੀਬਾਂ ਦਾ
ਭਾਜੀ, ਆਪਾਂ
ਗੱਲਬਾਤ ਕਰਦੇ ਆਪਾਂ ਬਹਿ ਕੇ।
ਉਹ ਗੱਲ ਸੁਣ ਮੇਰੀ, ਜਿਹੜੇ ਗਰੀਬਾਂ ਦਾ ਧੱਕਾ ਹੁੰਦਾ ਨਾ,
ਆਏ ਆ ਜੀ। ਹਾਂਜੀ,
ਹਾਂਜੀ
ਉਹਨਾਂ ਦੇ ਸੰਬੰਧ ਵਿੱਚ ਅੱਗੇ ਤੁਹਾਡੇ ਪਿੰਡੋਂ ਵੀਡੀਓ ਪਾਤੀ ਆ ਵੀ ਪੱਠੇ
ਜਿਹੜੇ ਕੋਲ
ਹਾਂਜੀ ਹਾਂਜੀ, ਠੀਕ ਹੈ।
ਵੱਢਦੀ ਆ। ਇਹ ਉਹਦਾ ਕਰਕੇ ਆਈ ਆ ਵੀ ਬੇਸਹਾਰਾ ਹੈਗੀ ਆ, ਇਹਨੂੰ ਲੈ ਕੇ ਆਓ ਉੱਥੋਂ, ਅੰਮ੍ਰਿਤਸਰੋਂ ਹੁਕਮ ਆਇਆ।
ਹਾਂਜੀ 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 ਹਾਂਜੀ।
ਇਹ ਕਹਾਣੀ, ਹੋਰ ਗੱਲ ਕੋਈ ਨਹੀਂ ਗੀ।
ਨਹੀਂ, ਤੁਸੀਂ ਵੇਖ ਲਓ
ਤੱਤੇ ਠੰਡੇ ਨਾ ਹੋ
ਆਪਣੇ ਕੋ ਆਪਣੇ
ਬਿਲਕੁਲ।
ਇਹਦੇ ਨਾਲ।
ਕੋ ਸਰ ਅਧਿਕਾਰ ਨਹੀਂ ਹੈਗਾ ਇਹਨੂੰ ਰੱਖਣ ਦਾ।
ਸਾਹਿਬ ਜੀ, ਮੇਰੀ ਗੱਲ ਸੁਣਿਓ ਇੱਕ ਮਿੰਟ। ਸਾਹਿਬ ਜੀ, ਮੇਰੀ ਗੱਲ ਸੁਣਿਓ।
ਦੁੱਧ ਦਿੰਨੀ ਆ, ਦੋ
ਦੁੱਧ ਅਸੀਂ ਰਾਤ ਨੂੰ ਗਲਾਸ ਦਿੰਦੇ ਦੀ ਏਜ ਸੁਣੋ ਪਹਿਲਾਂ, ਏਜ ਕਿੰਨੀ ਹੈ ਜੀ? ਏਜ ਦੀ ਸਾਡੀ ਮਦਰ ਤੋਂ ਉੱਪਰ ਆਏ ਗਏ, ਇਹ ਲਾਗੇ ਸਾਡੇ ਉਹਦਾ ਨਾਂ ਕੀ ਆ ਲਾਗੇ ਆ। ਅਸੀਂ ਸਾਡੇ ਨਾਲੋਂ ਸਿਹਤ ਸੱਤਰ ਸਾਲ ਤੋਂ ਉੱਪਰ, ਸਾਡੇ ਨਾਲੋਂ ਸਿਹਤ ਚੰਗੀ ਹੈ, ਸਾਡੇ ਸਾਡੇ
ਪੰਜਾਹ, ਪਚਵੰਜਾ, ਸੱਠ ਸਾਲ ਦੀ ਉਮਰ ਹੈ, ਸੱਤਰ ਲਾ ਲਓ, ਪਰ ਸੱਤਰ ਸਾਲ ਦੀ ਜਨਾਨੀ ਤੋਂ ਆਪਾਂ ਪੰਡਾ ਚੁਕਾ ਸਕਦੇ? ਤੁਸੀਂ ਦੱਸੋ
ਉਹ ਕੋਈ ਗੱਲ ਨਹੀਂ, ਗਰਮ ਕਿਉਂ ਨਾ ਯਾਰ, ਆਲਾ
ਨਾਲੋਂ ਵੀ ਸਿਹਤ ਚੰਗੀ ਹੈ,
ਭਾਜੀ। ਇਹਨਾਂ ਨੇ ਗਰਮ ਕੀਤਾ ਵੀਰ ਜੀ, ਅਸੀਂ ਇਦਾਂ ਨਹੀਂ ਬੋਲਦੇ, ਅਸੀਂ ਸਤਿਕਾਰਯੋਗ ਸਾਡੇ ਅਸੀਂ, ਪਰ ਇਹਨਾਂ ਨੇ ਕੀਤਾ ਗਰਮ, ਮਜਬੂਰ ਕੀਤਾ ਇਹਨਾਂ ਨੇ।
ਗਰਮ ਨਾ, ਗਰਮ ਨਾ ਹੋ, ਕੋਈ ਗੱਲ ਨੀ। ਚਲੋ ਕੋਈ ਗੱਲ ਨੀ, ਛੱਡੋ ਫਿਰ। ਉਹ ਗਰਮ ਨਾ ਹੋ, ਗਰਮ ਨਹੀਂ ਹੋਈਦਾ।
ਸਾ- ਸਾਡੇ ਨਾਲੋਂ ਸਿਹਤ ਇਹਨਾਂ ਦੀ ਚੰਗੀ ਆ। ਅਸੀਂ ਖਾਣਾ ਪਾਣੀ ਹਰ ਟਾਈਮ ਦੇ ਵਿੱਚ
ਸਿਹਤ ਚੰਗੀ ਆ ਭਾਜੀ, ਮੇਰੀ ਗੱਲ ਸੁਣੋ, ਸੁਸਾਇਟੀ ਤੋਂ ਆਏ ਆ, ਵੇਦਾ ਵੀਡੀਓ ਵੇਂਦੇ ਨਾ, ਪਰ ਉਹਨਾਂ ਦੇ ਕੂਣ ਦਾ ਨਜ਼ਰੀਆ ਦੇਖੋ ਨਾ।
ਹਾਂਜੀ ਹਾਂਜੀ, ਮੈਂ ਤੁਹਾਡੀਆਂ ਵੇਹਨੇ ਵੀਡੀਓ ਭਾਜੀ। ਹਾਂਜੀ, ਹਾਂ, ਮੈਂ ਵੇਖਿਆ, ਮੈਂ ਬੜੀਆਂ ਵੀਡੀਓ ਵੇਖੀਆਂ ਤੁਹਾਡੀਆਂ, ਬਹੁਤ ਤੁਸੀਂ ਸਹੀ
ਅਸੀਂ ਮਾਵਾਂ ਤੋਂ ਵੱਧ
ਤੁਸੀਂ ਪਿੰਡ ਵਾਸੀ ਹੋ, ਤੁਸੀਂ ਸਾਨੂੰ ਗਲਤ ਠਹਿਰਾ ਨਹੀਂ ਸਕਦੇ, ਕਿਉਂਕਿ ਅਸੀਂ ਪਿਆਰ ਨਾਲ ਆਣ ਕੇ ਗੱਲ ਕੀਤੀ
ਕੰਮ। ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਵੀਰ ਜੀ।
ਉਹ ਚਲੋ ਉਹ
ਪਾਣੀ ਪੀਣਾ?
ਭਾਜੀ। ਦੇਖੋ ਭਾਜੀ, ਪੰਡਾਂ ਚੁੱਕ ਯਾਰ, ਸੂਬੇਦਾਰ ਜੋ ਮਰਜ਼ੀ ਹੋਣ, ਸਾਨੂੰ ਉਹਨਾਂ ਨਾਲ ਕੀ ਮਤਲਬ ਹੈ?
ਰਹਿਣ ਦਾ ਢੰਗ ਤੇ ਵੱਖਰਾ ਹੋ ਸਕਦਾ, ਪਰ ਇਹ ਆ ਵੀ ਹੁਣ ਉਹ ਉਹਨਾਂ ਨੂੰ ਸਾਂਭ ਰਹੇ ਆ।
ਨਹੀਂ ਆ, ਦੇਖੋ ਮੇਰੀ ਗੱਲ ਸੁਣਿਓ, ਮੇਰੀ ਬੇਨਤੀ ਸੁਣਿਓ।
ਅੱਗਾ ਪੱਠੇ ਪਾਉਣ ਡਿਆ।
ਜੇ ਕੰਮ ਹੀ ਕਰਾਉਣਾ ਨਾ, ਭਲਾ ਘਰ ਦਾ ਕੰਮ, ਕੋਈ ਭਾਵੇਂ ਬਰਤਨ ਧੋ ਲਾਂਦੇ
ਅੱਗੇ ਰਿਹਾ ਕਰ
ਉਹ ਯਾਰ ਵੀ ਤੁਸੀਂ ਵੇਖੋ, ਜਿਹੜੇ ਬੰਦੇ ਨੂੰ ਲੈਟਰਨ ਪਿਸ਼ਾਬ ਨਹੀਂ ਕਰਨਾ
ਜਾਂ ਹੋਰ ਕੋਈ ਕਿੰਨੀਆਂ
ਮੇਰੇ ਚ
ਹੁੰਦਾ,
ਬਸ ਪੱਠੇ ਵੱਢਣੇ ਆਵੇ।
ਕੈਮਰਾ ਨਾ
ਤੁਸੀਂ ਮੈਨੂੰ ਦੱਸੋ, ਜਾਓ ਉਹਦਾ ਨਾਂ ਕੀ, ਇਹਨੂੰ ਕੋਈ ਭਾਂਡਾ ਮਾਂਜਣਾ ਹੁਣ ਦੱਸ ਦਿਓ, ਜੇ ਭਾਂਡਾ ਮਾਂਜ ਦੇ ਮੈਨੂੰ ਲਾਹਨਤ ਕਹਿ ਦਿਓ
ਪੱਠੇ ਵੱਢਣੇ ਵੀ ਤਾਂ ਸਿੱਖਿਆ ਹੀ ਆ ਉਹ।
ਭਾਜੀ ਫਿਰ ਚਰੀ ਦੀ ਪੰਡ ਚੁੱਕਣੀ ਆਉਂਦੀ ਆ
ਹੈਂ। ਉੱਥੇ ਇੱਕ ਰੋਟੀ ਪਕਾਉਣੀ, ਚੱਲ ਜਾਓ ਲੈ ਜਾਓ ਤੁਸੀਂ ਆਪ।
ਤੁਸੀਂ ਚਰੀ, ਤੁਸੀਂ ਤੁਹਾਡੀਆਂ ਸਾਰੀਆਂ ਗੱਲਾਂ ਮੰਨ ਲਈਆਂ ਯਾਰ, ਸਾਰੀਆਂ ਮੰਨ ਲਈਆਂ
ਤੁਸੀਂ ਯਾਰ ਕੋਈ ਵੀ ਤੁਸੀਂ ਕੰਮ ਖੁਦ
ਚਲੋ ਯਾਰ, ਲੈ ਜਾਂਦੇ, ਕੋਈ ਗੱਲ ਨਹੀਂ।
ਯਾਰ, ਸਾਰੀਆਂ ਮੰਨ।
ਤੁਸੀਂ ਕੰਮ ਖੁਦ ਕਰਾ ਕੇ ਵੇਖ ਲਓ ਯਾਰ, ਜੇ ਖੜ ਜੇ ਖੜਨਾ ਨਹੀਂ
ਕਰਨਾ ਹੀ ਹੈ ਸਾਡੇ
ਨਹੀਂ,
ਦੋਹਾਂ ਨੂੰ।
ਕੋਲ ਤਾਂ ਸਾਰਾ ਕੁਝ ਕਰੂਗਾ। ਆ ਮੇਰੇ ਕੋਲ ਇੱਕ ਮਿੰਟ
ਅਸੀਂ ਤਾਂ ਕਰਾਵਾਂਗੇ ਜੀ।
ਹਾਂਜੀ ਹਾਂਜੀ।
ਯਾਰ, ਸਾਰੇ ਚੁੱਪ ਕਰ ਜਾਓ। ਸਾਰਾ ਹਾਂ
ਪਿਆਰਾ ਵਾਲੇ ਫਾਦਰ ਦਾ ਨਾਂ, ਹਾਂਜੀ।
ਤੇ ਨਹੀਂ, ਇਹਦੇ ਗੁਲਾਬ ਫੁੱਲ ਦੇ ਘਰ ਆ ਇਹਦੇ।
ਇਹ ਤੇ ਫ- ਪਤਾ ਹੀ ਕੋਈ ਨਹੀਂ ਜੀ ਕੀ ਇਹਦਾ
ਇਹਦਾ
ਇੱਕ ਮਿੰਟ
ਪਤਾ ਹੀ ਨਹੀਂ
ਪਤਾ ਨਹੀਂ ਇਹਨਾਂ ਨੂੰ
ਖੜੋ,
ਕੋਈ ਜੀ।
ਹਾਂਜੀ।
ਪਿੱਛੋਂ ਕਿੱਥੋਂ ਲਿਆਂਦੀ ਇੱਥੇ?
ਕਿੱਥੋਂ ਲਿਆਂਦੀ ਦੱਸ- ਦੱਸਣਾ ਪੈਣਾ ਨਾ।
ਇੱਥੋਂ ਇਹ ਉਹਦਾ ਨਾਂ ਕੀ ਹੈ ਇਸ ਜਗ੍ਹਾ ਇਹ ਕੀ ਹੋਇਆ ਵੀ ਇਹ ਬਾਬੇ ਸਿੱਧ ਅੱਜ ਤੋਂ ਸੰਨ ਸਤਾਸੀ ਦੇ ਵਿੱਚ।
ਇੱਕ ਮਿੰਟ ਯਾਰ।
ਹੂੰ ਹੂੰ
ਬਾਬਾ ਸਿੱਧ ਆਹ ਲਾ ਸਿੱਧ ਸਰਸਾਈ।
ਹਾਂਜੀ, ਬਾਬੇ ਸਿੱਧ ਬਿਲਕੁਲ ਲਵਾਰਸ ਉਹਦਾ ਨਾਂ ਕੀ ਹੈ।
ਇੱਕ ਮਿੰਟ ਖੜੋਇਓ।
ਹਾਂਜੀ, ਸਿੱਧ
ਸਿੱਧ ਸਰਸਾਈ
ਹਾਂਜੀ, ਸਰਸਾਈ ਗੁਰਦੁਆਰਾ ਸਾਹਿਬ।
ਸਰਸਾਈ, ਹਾਂਜੀ, ਅਹ ਚੰਬੜ।
ਗੁਰਦੁਆਰਾ ਚੰਬਲ, ਉੱਥੋਂ ਤੁਹਾਨੂੰ ਮਿਲੀ ਹੈ?
ਹਾਂਜੀ, ਉੱਥੋਂ ਮਿਲੀ।
ਤੇ ਉੱਥੋਂ ਤੁਸੀਂ ਲਿਆਏ ਕੋਈ ਜਾਂ ਪੰਚਾਇਤ ਨੇ ਤੁਹਾਡੇ ਆਂਦਾ?
ਨਹੀਂ ਨਹੀਂ, ਸਾਡਾ ਉਹਦਾ ਨਾਂ ਕੀ ਛੋਟਾ ਬ੍ਰਦਰ ਆ, ਉਹ ਲੈ ਗਿਆ ਉਹ ਪੁਲਿਸ ਦੇ ਵਿੱਚ ਮੁੰਡਾ ਪਰਮਜੀਤ ਸਿੰਘ।
ਕੀ ਨਾਮ ਉਹਦਾ? ਇਹ ਸਹੀ ਹੈ,
ਨਹੀਂ, ਆਪਣਾ ਹੌਜ਼ਾ।
ਉਹ ਉੱਥੋਂ ਲੈ ਕੇ ਆਏ ਕਿਹੜੇ ਸਾਲ ਚ?
ਹਾਂਜੀ, ਇਹ ਸੰਨ ਸਤਾਸੀ ਦੇ ਵਿੱਚ।
ਕੋਈ ਗੱਲ ਨਹੀਂ, ਕਾਹਲੇ ਨਾ ਪਓ, ਕੋਈ ਗੱਲ ਨੀ, ਕੰਮ ਵਿਗੜਦੇ ਵੀ ਆ।
ਨਹੀਂ ਆ ਮੈਨੂੰ ਇਹਨਾਂ ਦਾ ਹੁੰਦਾ ਨਾ ਜਿਵੇਂ ਫਰਜ਼ੀ ਆ ਐ
ਨਹੀਂ, ਉਹਦੇ ਭਾਜੀ ਰਿਕਾਰਡਿੰਗ ਕਰਨੀ ਉਹ ਕੋਈ
ਭਾਜੀ ਕਰਨੀ ਹੁੰਦੀ ਆ
ਸਮਝਦਾ ਵੀ
ਗੱਲ ਨਹੀਂ, ਕੋਈ ਕੋਈ
ਚਲੋ ਉਹਨਾਂ ਨੇ ਕਰ ਲਈ ਤੇ ਆਪਾਂ ਨੂੰ ਕਿਹੜੀ ਗੱਲ।
ਵੀ ਜੀ, ਕਰਨੀ ਹੁੰਦੀ ਆ, ਕਰਨੀ ਹੁੰਦੀ ਵੀ ਜੀ।
ਵੀ ਜੀ, ਕਿਉਂਕਿ ਅਸੀਂ ਉਹਦਾ ਨਾਂ ਕੀ ਆਪਣਾ ਦੇਖਭਾਲ ਜਿਹੜੀ ਕਰ ਰਹੇ ਆ।
ਹਾਂ ਹਾਂ ਅੱਛਾ, ਇਹ ਸਤਾਸੀ ਤੋਂ ਬਾਅਦ ਇਹ ਇਹਦੇ ਮਾਂ ਪਿਓ ਨਾਲ ਕੋਈ ਕਨੈਕਟ ਹੋਇਆ ਪਿੱਛੇ?
ਇਹ ਤਾਂ ਪਤਾ ਹੀ ਕੋਈ ਨਹੀਂ, ਨਾ ਗੂੰਗੀ ਨਾ ਬੋਲਦੀ ਨਾ ਕੋਈ।
ਨਹੀਂ ਕਿਸੇ ਨਾ ਕਹਿਣਾ ਇਹ ਗੂੰਗੀ ਬੋਲੀ ਹੈ, ਬਿਲਕੁਲ ਕੁਛ ਨਹੀਂ ਇਹਨੂੰ ਪਤਾ, ਨਾ ਕੁਛ ਨਹੀਂ ਉਹਦਾ ਨਾ ਕਿ ਕੋਈ ਇਹਨੂੰ ਨਾ ਬੋਲਣਾ ਆਉਂਦਾ ਨਾ ਕੋਈ ਲਿਖਣਾ ਆਉਂਦਾ, ਕਿਸੇ ਚੀਜ਼ ਬਾਰੇ ਪਤਾ ਨਹੀਂ।
ਉਹ ਲਿਖ ਲੈਂਦੀ ਕਿ ਨਹੀਂ? ਕਿੰਨੇ ਟਾਈਮ ਰੋਟੀ ਖਾਂਦੀ ਹੈ?
ਇਹ ਰੋਟੀ ਦੋ ਟਾਈਮ ਖਾਂਦੀ, ਸਵੇਰੇ ਤਕਰੀਬਨ ਦਸ ਗਿਆਰਾਂ ਵਜੇ ਖਾਂਦੀ ਜਾਂ ਦਸ ਵਜੇ ਖਾਂਦੀ।
ਸਵੇਰੇ ਕਿੰਨੇ ਵਜੇ? ਦਸ ਗਿਆਰਾਂ ਵਜੇ।
ਹਾਂਜੀ,
ਹਾਂਜੀ। ਕਿੰਨੇ ਪ੍ਰਸ਼ਾਦੇ ਖਾਂਦੀ ਹੈ?
ਪ੍ਰਸਾਦੇ ਤਕਰੀਬਨ ਚਾਰ ਖਾ ਜਾਂਦੀ।
ਚਾਰ ਪ੍ਰਸ਼ਾਦੇ ਹੈਂ।
ਹਾਂਜੀ,
ਬਾਕੀ ਚਾਹ ਕਿੰਨੀ ਹੈ?
ਚਾਹ ਤਕਰੀਬਨ ਜਿੰਨੀ ਵਾਰੀ ਇਹ ਘਰ ਦੇ ਵਿੱਚ ਬਣਾਉਂਦੇ ਹਰ ਚਾਰ ਵਜੇ ਚਾਰ,
ਦੋ ਤਿੰਨ ਚਾਰ ਵਾਰ ਲਾ ਲਓ। ਤੇ ਸ਼ਾਮ ਨੂੰ ਕਿੰਨੇ ਵਜੇ?
ਸ਼ਾਮ ਨੂੰ ਸੱਤ ਵਜੇ
ਉਦੋਂ ਕਿੰਨੀ ਰੋਟੀ ਖਾਂਦੀ ਹੈ?
ਉਦੋਂ ਵੀ ਤਿੰਨ ਚਾਰ ਰੋਟੀਆਂ ਖਾਂਦੀ।
ਤਿੰਨ ਚਾਰ।
ਹਾਂਜੀ, ਤੇ ਦੁੱਧ ਦਾ ਗਲਾਸ ਫਿਰ ਸੌਣ ਲੱਗ ਜਾਂਦੀ।
ਕਿੰਨੇ ਘੰਟੇ ਸੌਂਦੀ ਹੈ?
ਸੌਂਦੀ ਤਕਰੀਬਨ ਸੱਤ ਤੋਂ ਲੈ ਕੇ ਸਵੇਰੇ ਅੱਠ ਵਜੇ ਉੱਠਦੀ।
ਸ਼ਾਮ ਨੂੰ ਸੱਤ ਵਜੇ ਸੌਂ ਜਾਂਦੀ?
ਆਹ ਸੱਤ ਵਜੇ, ਸੱਤ ਵਜੇ ਤੋਂ ਬਾਅਦ ਰੋਟੀ ਖਾ ਕੇ ਸੌਣਾ ਹੀ ਆ ਸਾਰਿਆਂ ਨੇ।
ਅੱਛਾ, ਸੱਤ ਅੱਠ ਵਜੇ ਤੇ ਉੱਠਦੀ ਕਿੰਨੇ ਵਜੇ?
ਸਵੇਰੇ ਤਕਰੀਬਨ ਸਾਢੇ ਕੁ ਸੱਤ ਵਜੇ ਲਾ।
ਦਿਨ ਚੜ੍ਹੇ।
ਹਾਂਜੀ,
ਰਾਤ ਵੀ ਉੱਠ ਕੇ ਘੁੰਮਦੀ ਘੁੰਮਦੀ ਹੈ?
ਨਹੀਂ ਨਹੀਂ ਬਿਲਕੁਲ ਇੱਦਾਂ ਪਿਸ਼ਾਬ ਸ਼ੁਰੂ ਆਪਣਾ ਉੱਠ ਕੇ ਕੀਤਾ ਤੇ ਫਿਰ ਲੰਮੀ ਪੈ ਗਈ।
ਰਾਤ ਨਹੀਂ ਉੱਠਦੀ? ਨਹੀਂ, ਉੱਦਾਂ ਰਾਤ ਕਈ ਤੁਰੇ ਫਿਰਦੇ ਨੇ ਬੰਦੇ, ਜਿਹਨੂੰ ਨੀਂਦ ਨਹੀਂ ਆਉਂਦੀ ਬਾਹਰ ਤੁਰੇ ਫਿਰਦੇ ਰਾਤ, ਜਿੱਦਾਂ ਕਈ ਵਾਰ ਆਪਣੀ ਵੀ ਨੀਂਦ ਖੁੱਲ ਜਾਂਦੀ ਹੈ।
ਨਹੀਂ ਨਹੀਂ ਉਹੋ ਜਿਹੀ ਨਹੀਂ, ਨਹੀਂ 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 ਕੁਛ ਨਹੀਂ। ਨਹੀਂ, ਲੰਮੀ ਪੈ ਗਈ ਜੇ ਪਿਸ਼ਾਬ ਸ਼ੁਰੂ ਕੀਤਾ ਫਿਰ ਮੈਂ ਆਪਣੇ ਪੈ ਗਈ ਚਾਰ ਪਈ।
ਮਤਲਬ ਉੱਦਾਂ ਵਾਰਾ ਨਹੀਂ ਫਿਰਦੀ ਏਦਾਂ।
ਨਹੀਂ ਨਹੀਂ ਵਾਰਾ ਕੋਈ
ਘਰੇ ਦੀ ਬਾਉਂਡਰੀ ਦੇ ਅੰਦਰ ਹੀ।
ਘਰ ਦੇ ਵਿੱਚ ਹੀ। ਹਾਂਜੀ, ਬਾਹਰ ਗਏ
ਡੰਗਰਾਂ ਦਾ ਕੰਮ ਸਾਰਾ ਇਹੀ ਕਰਦੀ ਨਾ।
ਨਹੀਂ, ਡੰਗਰਾਂ ਦਾ ਮੈਂ ਵੀ ਕਰਦਾ, ਮੈਂ ਕੈਪਟਨ ਆਇਆ ਵਾਂ, ਮੈਂ ਡੰਗਰਾਂ ਦਾ ਮੈਂ ਨਹੀਂ ਕੰਮ ਕਰਦਾ, ਵਿਹਲਾ ਬੈਠਾ।
ਇਹ ਵੀ ਮੈਂ ਕਿਹਾ ਠੀਕ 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 ਠੀਕ।
ਉਹ ਗੱਲ ਉਹ ਗੱਲ ਹੈ ਵੀ ਤੂੰ ਮੈਂ ਤੂੰ ਮੇਰੀ
ਗੱਲ ਤਾਂ ਕੋਈ ਪੁੱਛੀ ਸਰ, ਉਹ ਉਹਨਾਂ ਦੀ ਕੂਨ
ਨਹੀਂ ਨਹੀਂ, ਮੈਂ
ਉਹ ਯਾਰ ਮੇਰੀ
ਦਾ
ਤੂੰ ਕਿਹੜੇ
ਤੇ ਗੱਲ ਮੇਰੀ ਤੇ
ਉਹ ਬਹਿਸ
ਤਰੀਕੇ ਨਾਲ ਗੱਲ ਕਰਦਾ ਯਾਰ?
ਤੁਸੀਂ ਗੱਲ ਨਹੀਂ ਸੁਣਦੇ।
ਤੁਸੀਂ
ਮੈਂ ਨਾ ਕਿਸੇ ਸੰਸਥਾ
ਮੇਰੇ
ਲਿਖ ਰਹੇ ਨਾ।
ਦਾ ਹੋਏਗਾ ਉਹਦਾ
ਮੇਰੀ ਗੱਲ ਇੱਕ ਮਿੰਟ ਗੱਲ ਸੁਣ ਲਓ, ਇੱਕ
ਹਾਂ ਹਾਂ
ਕੋਈ ਮੈਂ ਮੰਨਦਾ ਹਾਂ।
ਮਿੰਟ।
ਹੂੰ ਹੂੰ
ਉਹਦੇ ਨਾਲ ਸਵਾਲ ਕੋ ਕਰਨਾ, ਉਹਨੂੰ ਉਹਨੂੰ ਦੱਸ ਦੇਗਾ ਵੀ ਸਾਨੂੰ ਅਫਸਰਾਂ ਦਾ ਹੁਕਮ ਹੈ, ਅਸੀਂ ਇਹਨੂੰ ਲੈ
ਨਹੀਂ, ਇਹ ਇਹ ਬੋਲਦਾ ਕਿਹੜੇ ਤਰੀਕੇ ਨਾਲ?
ਹੂੰ ਹੂੰ
ਨਹੀਂ ਤੇ ਮੈਂ
ਕੇ ਜਾਣਾ, ਉਹਨੂੰ ਮੈਂ ਦੱਸ
ਹੂੰ
ਵੀ ਅਫਸਰ ਰੈਂਕ ਦੇ ਉੱਤੇ ਆ,
ਦਿੰਦੇ ਆ। ਨਾ
ਹੂੰ ਹੂੰ
ਤੂੰ ਬੋਲ ਕਿਹੜੇ ਤਰੀਕੇ ਨਾਲ ਰਿਹਾ?
ਖੜਨ ਦਊ ਤੇ ਆਪਾਂ ਕਾਰਵਾਈ ਕਰ ਦਿਆਂਗੇ।
ਨਹੀਂ ਨਹੀਂ, ਮੈਂ ਤੁਹਾਨੂੰ ਪਿਆਰ ਨਾਲ ਹੀ ਪੁੱਛਿਆ ਵੀ ਕੰਮ ਵੀ ਇਹੀ
ਆਪਾਂ ਕੀ ਕਰਨਾ
ਨਹੀਂ ਨਹੀਂ, ਫਰਜ਼ੀ ਆ ਜੇ ਉਹਨਾਂ ਨੇ
ਕਰਦੀ ਸਾਰਾ।
ਕਰੀ ਜਾਵੇ,
ਇਹਨਾਂ ਨੇ ਵਰਦੀ ਪਾਈ, ਮੈਂ ਵਰਦੀ ਲਾਈ ਆ ਤੇ ਤੈਨੂੰ ਨਜ਼ਰ ਨਹੀਂ ਆਉਂਦਾ?
ਉਹ ਪਹਿਲਾਂ ਉਹਨਾਂ ਨੂੰ ਕਰ ਲੈਂਦੇ, ਫਿਰ ਤੁਸੀਂ ਪੁੱਛ ਲਓ।
ਕੋਈ ਗੱਲ ਨਹੀਂ,
ਚਲੋ ਵੀਰ ਜੀ,
ਠੀਕ।
ਜੀਰਾ ਕਰੋ, ਕੋਈ ਕਾਲੇ ਨਾ ਕਾਲੇ ਨਾ।
ਚਲ ਕੋਈ ਨਹੀਂ ਵੀਰ ਜੀ।
ਜੇ ਉਹਨੇ ਵਰਦੀ ਪਾਈ ਆ ਆਪਣੇ ਐਸਆਈ ਸਾਹਿਬ ਦੇ ਤੇ ਮੈਂ ਕੈਪਟਨ ਰਿਟਾਇਰਮੈਂਟ ਆ, ਤੂੰ ਮੇਰੇ ਨਾਲ ਕਿਸ ਤਰ੍ਹਾਂ ਗੱਲ ਕਰ?
ਹੂੰ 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 ਹੂੰ
ਵੀਰ ਜੀ,
ਦੱਸੋ ਆ ਫਿਰ ਤੁਸੀਂ ਸਰ, ਤੁਸੀਂ ਗੱਲ ਨੂੰ ਸਮਝੋ ਪਹਿਲਾਂ।
ਨਹੀਂ, ਮੈਂ ਸਮਝ ਰਿਹਾ ਸਾਰੀ ਤੇਰੀ ਗੱਲਬਾਤ।
ਉਹ ਕਹਿੰਦੇ ਸਾਨੂੰ ਸਾਨੂੰ ਅਸੀਂ ਗੱਲ ਨਹੀਂ ਕਰ ਸਕਦੇ ਜੀ, ਅਸੀਂ ਕਿਸੇ ਲਈ ਕਿਸੇ
ਯਾਰ ਗੱਲ
ਨਹੀਂ, ਮੇਰੇ ਨਾਲ ਜਦੋਂ ਸਾਹਿਬ
ਮਜਲੂਮ
ਗੱਲ ਸੁਣ ਲੈਣ ਦੇ,
ਕਰ ਰਿਹਾ ਗੱਲ,
ਲਈ ਆਏ ਹਾਂ, ਅਸੀਂ ਗੱਲ ਨਹੀਂ ਕਰ ਸਕਦੇ।
ਪਹਿਲਾਂ ਪੁੱਛ ਲੈਂਦੇ ਤੁਸੀਂ ਜੋ ਚਲੋ ਚਲੋ ਪੁੱਛ ਲਓ ਪੁੱਛ ਲਓ,
ਸਾਹਿਬ ਕਰ ਰਿਹਾ, ਤੂੰ ਵਿੱਚ ਨੌਲੇਜ ਦੇ ਰਿਹਾ।
ਆ ਜਾਓ, ਕਰ ਲਓ।
ਮੈਨੂੰ ਪੁੱਛ ਲਓ ਪੁੱਛ ਲਓ। ਮੁੜ ਕੇ ਤੁਸੀਂ ਉਹਨੂੰ ਪੁੱਛੋ।
ਵਰਿੰਦਰ ਆ ਦਿਖਾ ਯਾਰ।
ਸੋ ਤੁਸੀਂ ਦੇਖ ਹੀ ਰਹੇ ਹੋ ਜੀ ਕਿਵੇਂ ਹੈਵੀ ਹੋਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਆ। ਬਿਲਕੁਲ ਡਰੀ ਹੋਈ ਆ, ਬਿਲਕੁਲ ਕੰਬ ਰਹੀ ਆ ਇੰਨੇ ਜਾਣੇ ਦੇਖ ਕੇ। ਪਰ ਇਹ ਸਾਰਾ ਦਿਨ ਵਿਚਾਰੀ ਨੇ ਪੱਠਿਆਂ ਦਾ ਕੰਮ ਇਹਨੇ ਕਰਨਾ, ਚਰੀ ਦੀਆਂ ਪੰਡਾਂ ਕੱਲੀ ਚੱਕ ਕੇ ਲੈ ਕੇ ਆਉਂਦੀ ਆ। ਇਹ ਚੀਜ਼ਾਂ ਨੂੰ ਆਪਾਂ ਮਹਿਸੂਸ ਕਰ ਸਕਦੇ ਹਾਂ, ਸਮਝ ਸਕਦੇ ਹਾਂ, ਪਰ ਤੁਸੀਂ ਦੇਖ ਹੀ ਰਹੇ ਹੋ ਕਿ ਕਿਵੇਂ ਜਿਹੜਾ ਇੱਕ ਜਿਹਨੂੰ ਆਪਾਂ ਡਰ ਕਵਾਂਗੇ ਹੈ ਨਹੀਂ, ਹੈ ਨਹੀਂ ਡਰ। ਇਹ ਇਹ ਦੇਖੋ, ਇਹਦੇ ਸੌਣ ਵਾਲੀ ਜਗ੍ਹਾ ਹੈ ਜੀ, ਟੌਪ ਦੀ ਕੋਠੀ ਹੈ ਪਿੱਛੇ ਤੁਸੀਂ ਦੇਖ ਸਕਦੇ ਹੋ। ਪਾਣੀ ਨਹੀਂ ਪੀਣਾ ਵੀਰੇ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਪਰ ਇਹ ਇੱਧਰ ਡੰਗਰਾਂ ਦੇ ਵਾੜੇ 'ਚ ਹੈ ਵਿਚਾਰੀ, ਕਿਵੇਂ ਕਰਨਾ ਇਹਨਾਂ ਦਾ ਫਿਰ?
कोई बात नहीं, ये हाइपर होंगे अभी, कोई बात नहीं, देखते हैं आराम से।
ਇਹ ਫਿਰ ਉੱਥੇ ਕੰਪਲੇਂਟ ਦੇ ਦਿੰਦੇ ਨਾ ਜਾ ਕੇ, ਆਪਾਂ ਉੱਥੇ ਕੰਪਲੇਂਟ ਦੇ ਦਿੰਦੇ, ਇੱਥੋਂ ਇਹਨੂੰ ਲੈ ਜਾਂਦੇ ਆ।
हाँ, कंप्लेंट दें, पर पता क्या, इसके साथ अभी धक्का करने का फायदा नहीं, ज़्यादा और हो जाएगा करेगा।
ਹਾਂ, ਇਹਦਾ ਨਾਲ ਕੋਈ ਫਾਇਦਾ ਨਹੀਂ। ਠੀਕ ਠੀਕ, ਹਾਂ ਹਾਂ, ਠੀਕ, ਚਲਿਏ ਫਿਰ ਸਰ ਆਪਾਂ ਲਈਏ ਨਾ।
अब पुलिस में कंप्लेंट देते हैं और एक दो दिन के बाद दोबारा आएंगे, फिर तो इसको फॉलो करेंगे। कोई बात नहीं, थोड़ा अपने को जान लगाने के लिए।
ਹਾਂ
ਤੇ ਹਾਲਾਤ ਥੋੜੇ ਜਿਹੇ
ਯਾਰ ਤੁਸੀਂ ਯਾਰ ਇੱਕ ਓਏ ਯਾਰ
जो लीगल बनता है, हाँ, लीगल
ਹੂੰ ਆਹੋ ਨਹੀਂ ਆਪਾਂ ਠੀਕ, ਆਹੋ ਪੱਚੀ ਤੋਂ ਤੀਹ ਸਾਲ ਹੋ ਗਏ ਆ।
ਇਹ ਬੜੇ ਟਾਈਮ ਦੇ ਤੋਂ ਹੀ ਇਹ। ਉਹਨੇ ਆਪਣੇ ਮੂੰਹ ਤੋਂ ਦੱਸਦੇ ਪਿਆ।
खुद ही मान गया उन्नीस सौ सतासी से।
ਹਾਂ, ਸਤਾਸੀ ਦੀ ਆਈ ਆ।
अच्छा, दूसरा क्या है, खुद खुद कबूल कर गया कि लेके आया।
ਬਾਕੀ ਇਹ ਇਹਨਾਂ ਨੇ ਇਹਨਾਂ ਨੇ ਜਿਹੜੇ ਇਹਨਾਂ ਨੇ ਜਿਹੜੇ ਬਿਆਨ ਦਿੱਤੇ ਨਾ ਉਸ ਤਰੀਕੇ ਨਾਲ ਨਹੀਂ ਆਈ, ਇਹ ਕਿਹੜੇ ਤਰੀਕੇ ਨਾਲ ਆਈ ਆ ਉਹ ਸਬੂਤ ਬਾਅਦ ਚ ਅਸੀਂ ਪੇਸ਼ ਕਰਾਂਗੇ।
हम्म हम्म
ਜਿਹੜੇ ਇਹਨੇ ਬਿਆਨ ਦਿੱਤੇ ਨਾ ਵੀ ਕਿੱਦਾਂ ਆਈ ਆ, ਇਹ ਸਾਨੂੰ ਪਤਾ ਹੈ ਕਿਵੇਂ ਆਈ ਆ। ਅਸੀਂ ਹਾਂ,
ਚਲੋ ਵੈਸੇ ਵੀ ਉਹ ਪੁਲਿਸ ਵਾਲਾ ਵੀ ਉਹਦੇ ਕੋਲ ਵੀ ਕੀ ਅਥਾਰਟੀ ਇਦਾਂ ਦੀ ਬੀਬੀ ਲਿਆ ਕੇ ਰੱਖਣ ਕੇ ਇਹਨੂੰ ਦੇ ਦੇਣੀ ਇਹਦੇ ਕਹਿਣ ਮੁਤਾਬਕ ਹੀ ਆ।
ਪਰ ਇਹ ਕਿਹੜੇ ਤਰੀਕੇ ਨਾਲ ਆਈ ਉਹ ਵੀ ਸਬੂਤ ਆਪਾਂ ਐਵੀਡੈਂਸ ਦਵਾਂਗੇ ਜਿਹੜਾ।
कोई अभी धक्का नहीं करना, अगर प्यार से कहता है कि उसको अभी ले जाने दे रहे हो आप तो ठीक है, वरना वैसे।
ਹਾਂ ਠੀਕ। ਸੋ ਸੰਗਤ ਜੀ, ਜੱਟਾ ਪਿੰਡ ਹੈ ਜੀ, ਬਿਲਕੁਲ ਤਰਨਤਾਰਨ ਏਰੀਏ ਦੇ ਵਿੱਚ। ਤਾਂ ਵੀਡੀਓ ਤੁਹਾਨੂੰ ਦਿਖਾਈ ਦਿੱਤੀ ਅਸੀਂ ਸਾਰੀ, ਇੱਕ ਵਾਰ ਫਿਰ ਦਿਖਾ ਦਿੰਨੇ ਆ। ਬਿਲਕੁਲ ਗੰਜੀ ਹੈ। ਇਹ ਵੱਖ-ਵੱਖ ਵੀਡੀਓ ਸਾਡੇ ਕੋਲ ਬੜਿਆਂ ਤਰੀਕਿਆਂ ਦੀਆਂ ਵੱਖ-ਵੱਖ ਵੀਡੀਓ ਨੇ। ਜਿਵੇਂ ਆ ਦੇਖੋ ਕੱਲੀ ਪੱਠੇ ਵੱਢ ਰਹੀ ਹੈ ਜੀ, ਜਿਵੇਂ ਆ ਕੱਲੀ ਦੇਖੋ ਪੰਡ ਚੱਕ ਰਹੀ ਹੈ ਜੀ। ਇਹ ਪਿਛਲੇ ਸਤਾਸੀ ਤੋਂ ਇਹਨਾਂ ਨੇ ਕਿਹਾ ਹੈ, ਲਾ ਲਓ ਕਿ ਉਦੋਂ ਤੋਂ ਹੁਣ ਤੱਕ ਸਤਾਸੀ ਤੇ ਦੋ ਹਜ਼ਾਰ ਬਾਈ, ਇਹ ਅੰਤਰ ਨੂੰ ਤੁਸੀਂ ਖੁਦ ਸਮਝ ਲਿਓ। ਆ ਦੇਖੋ ਕੱਲੀ ਪੰਡਾ ਚੱਕ ਕੇ ਲੈ ਕੇ ਆ ਰਹੀ ਹੈ। ਇਹ ਕਿਵੇਂ ਆਈ, ਕਿੱਦਾਂ ਆਈ ਆ, ਉਹ ਇੱਕ ਜਾਂਚ ਦਾ ਵਿਸ਼ਾ ਆ। ਕੋਸ਼ਿਸ਼ ਕਰਾਂਗੇ ਜਿੰਨੀ ਵੀ ਹੋ ਸਕਦੀ ਹੈ, ਨਿਮਰਤਾ ਰਹਿਣ ਦੀ ਨਿਮਰਤਾ ਦੇ ਵਿੱਚ ਰਹਿਣ ਦੀ ਕੋਸ਼ਿਸ਼ ਜ਼ਰੂਰ ਕਰਦੇ ਹਾਂ, ਪਰ ਕਿਤੇ ਨਾ ਕਿਤੇ ਤੁਹਾਨੂੰ ਪਤਾ ਸਾਡੀ ਵੀ ਮਜਬੂਰੀ ਬਣ ਜਾਂਦੀ ਹੈ, ਜਿਵੇਂ ਪਰਿਵਾਰਾਂ ਵੱਲੋਂ ਕੋਆਪਰੇਟ ਵੀ ਨਹੀਂ ਕੀਤਾ ਜਾਂਦਾ, ਆਪਦੀ ਗਲਤੀ ਨੂੰ ਸਵੀਕਾਰ ਨਹੀਂ ਕੀਤਾ ਜਾਂਦਾ, ਆਪਦੀ ਗਲਤੀ ਨਹੀਂ ਮੰਨੀ ਜਾਂਦੀ, ਆਪਦੀ ਗਲਤੀ ਨਹੀਂ ਮੰਨੀ ਜੀ ਇਸ ਗੱਲ ਨੂੰ। ਠੀਕ ਹੈ ਅਰਵਿੰਦਰ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਇਹਦਾ ਪਰਿਵਾਰ ਤਾਂ ਮਿਲਣਾ ਬਹੁਤ ਔਖੀ ਗੱਲ ਹੈ, ਕਿਉਂਕਿ ਪਰਿਵਾਰ ਮਿਲਣਾ ਨਹੀਂ ਦਾ, ਨਹੀਂ ਲੱਭਣਾ ਨਹੀਂ ਵਿਚਾਰੀ ਦਾ।
ਪਰਿਵਾਰ ਨਹੀਂ ਇਹਦਾ ਮਿਲਣਾ ਤੁਹਾਨੂੰ। ਨਹੀਂ, ਬਹੁਤ ਪੁਰਾਣਾ ਵਾ ਕੰਮ।
ਸਤਾਸੀ ਤੋਂ ਬੜੇ ਸਾਲ ਦੋ ਹਜ਼ਾਰ ਬਾਈ,
ਓਏ ਬਗੀਚੇ ਗੱਡੀ ਛੱਡ।
ਸਤਾਸੀ ਨਹੀਂ, ਉਮਰ ਹੀ ਸੱਤਰ ਸਾਲ ਦੀ ਆ।
ਪਰ ਉਮਰ ਦੇ ਹਿਸਾਬ ਨਾਲ ਵੀ ਜੇ ਵੇਖੀਏ ਵੀਰ ਜੀ, ਆਪਾਂ ਕੋਈ ਕੱਲੀ ਕੋਈ ਚਰੀ ਵਢਾਉਣੀ ਨਹੀਂ ਸੀ ਚਾਹੀਦੀ, ਪੱਠੇ ਵਢਾਉਣੇ ਨਹੀਂ ਸੀ ਚਾਹੀਦੇ
ਨਾਲੇ ਉਹ ਤਾਂ ਰੂਟੀਨ ਦਾ ਹੀ ਹੁਣ ਇਹਨੂੰ ਕੰਮ ਹੀ ਇਹਨੂੰ ਮਿਲਿਆ।
ਹਨਾ।
ਪਤਾ ਕੀ, ਕੋਈ ਨਹੀਂ, ਤੁਸੀਂ ਇਹਨੂੰ ਲੈ ਜਾਓ, ਫੜੋ, ਉਹਨਾਂ ਨੂੰ ਦੱਸਤਾ ਵਾ। ਜਿੰਨਾ ਚਿਰ ਉਹਨਾਂ ਦੀ ਕਰਨੀ, ਤੁਸੀਂ ਹੁਣ ਇਹਨੂੰ ਚਲੋ ਦੇਖਭਾਲ ਕਰਨੀ ਵਧੀਆ, ਤੁਸੀਂ ਵੀ ਚਲੋ ਕਰੋ, ਬਾਕੀ ਉਹਨਾਂ ਨੂੰ ਦੱਸਤਾ ਵਾ, ਕੋਈ ਗੱਲ ਨਹੀਂ।
ਕੋਈ ਹੈ ਨਾ ਕੀ ਆਂਦੇ ਨੇ ਉਹ?
ਠੀਕ ਹੈ, ਲੈ ਜਾਓ, ਕੋਈ ਗੱਲ ਨਹੀਂ, ਠੀਕ ਹੈ। ਹਾਂ, ਕੋਈ ਉਹ ਵੀ ਇੱਕ ਨਹੀਂ, ਕੋਈ ਕਈ ਵਾਰ ਪਤਾ ਕੀ ਹੁੰਦਾ, ਮੈਂ ਤੁਹਾਨੂੰ ਦੱਸਦਾ, ਆਪਾਂ ਪਰਿਵਾਰ ਦੇ ਵਿੱਚ ਆ, ਭਾਵੇਂ ਆਪਾਂ ਕੋਈ ਵੀ ਇੱਕ ਡੰਗਰ ਹੀ ਰੱਖ ਲਈਏ ਨਾ ਪਰਿਵਾਰ 'ਚ, ਜਦੋਂ ਉਹਨੂੰ ਵੇਚੀਦਾ ਨਾ ਇੱਕ ਤਰ੍ਹਾਂ ਮਨ ਨੂੰ ਹੁੰਦਾ ਇੱਕ ਬੰਦਾ ਨਾ ਉਹ ਇੱਕਦਮ ਜਿੱਦਾਂ ਅਚਨਚੇਤ ਕੰਮ ਜਿਹੜਾ ਹੁੰਦਾ ਉਹਦਾ ਹੁੰਦਾ, ਕੋਈ ਗੱਲ ਨਹੀਂ।
ਪਰ ਖੂਨ ਦਾ ਇੱਕ ਨਜ਼ਰੀਆ ਹੁੰਦਾ ਹੈ ਜੀ, ਗੁੱਸਾ ਆ ਜਾਂਦਾ। ਹੂੰ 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 ਭਾਜੀ ਅਚਨਚੇਤ ਇਹ ਆਪ ਵੀ ਦੇ ਸਕਦੇ ਸੀ ਪ੍ਰਸ਼ਾਸਨ ਨੂੰ, ਹਿਊਮਨ ਸੈੱਲ ਬਣੇ ਨੇ,
ਇੱਕ ਚੀਜ਼ ਚਲੋ ਮੰਨ ਲਓ ਕੁਛ ਵੀ ਹੋਵੇ, ਉਹ ਵੀਰ ਜੀ ਕੋਈ ਗੱਲ ਸਾਰਾ ਕੁਝ ਹੋਇਆ ਵਾ। ਮੇਰੀ ਗੱਲ ਸੁਣੋ, ਕਈ ਵਾਰ ਹੁਣ ਮੰਨ ਲਓ ਸਤਾਸੀ ਦੇ ਕੋਲ ਆ, ਹੁਣ ਕਈ ਵਾਰ ਮਨ ਚ ਹੁੰਦਾ
ਠੀਕ ਨਹੀਂ? ਅਪਰਾਧ ਤਾਂ ਅਪਰਾਧ ਹੀ ਹੈ ਨਾ। ਮੈਂਟਲ ਹੈਲਥ ਦੇ ਤਹਿਤ ਆਪਾਂ ਰੱਖ ਵੀ ਨਹੀਂ ਸਕਦੇ। ਇੱਕ ਇੱਕ ਨਾ ਇਹਨਾਂ ਨੂੰ ਇਹਨਾਂ ਨੂੰ ਇੱਕ ਇੱਕ ਮੈਂਟਲ ਹੈਲਥ ਇੱਕ ਇੱਕ ਬੌਂਡਡ ਲੇਬਰ ਦੇ ਜ਼ਰੀਏ ਆਪਾਂ ਇਦਾਂ ਕਿਸੇ ਨੂੰ ਘਰ 'ਚ ਫ੍ਰੀ ਵਿੱਚ ਰੱਖ ਵੀ ਨਹੀਂ ਸਕਦੇ, ਇੱਕ ਕਾਨੂੰਨੀ ਜ਼ੁਲਮ ਹੈ ਇਹ।
ਕੋਈ ਗੱਲ ਨਹੀਂ, ਕਦੇ ਨਹੀਂ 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 ਪਤਾ ਸਾਰਾ ਕੁਝ ਪਤਾ।
ਹੁਣ ਇੱਕ ਇਹਨਾਂ ਦਾ ਆਰਮੀ 'ਚ, ਇੱਕ ਪੁਲਿਸ 'ਚ ਹੈ, ਤਾਂ ਇਹਨਾਂ ਨੂੰ ਕਾਨੂੰਨ ਦੇ ਬਾਰੇ ਤਾਂ ਫਿਰ ਪਤਾ ਹੋਣਾ ਚਾਹੀਦਾ ਨਾ।
ਹੂੰ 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 ਬਿਲਕੁਲ ਬਿਲਕੁਲ।
ਪੁਲਿਸ ਵਾਲੇ ਕੋਲ ਕੀ ਅਧਿਕਾਰ ਸੀ ਕਿਸੇ ਨੂੰ ਲਿਆ ਕੇ ਆਪਣੇ ਘਰ ਦੇ ਵਿੱਚ ਰੱਖਣ ਦਾ?
ਨਹੀਂ ਨਹੀਂ, ਉਹ ਚਲੋ ਹੁਣ ਆਪਾਂ ਕੋਈ ਗੱਲ ਨੀ, ਕੋਈ ਬੜਾ ਕੁਛ ਹੋ ਜਾਂਦਾ।
ਨਹੀਂ, ਅਸੀਂ ਤਾਂ ਗਰਮ ਹੁੰਦੇ ਹੀ ਨਹੀਂ ਵੀਰ ਜੀ, ਅਸੀਂ ਤਾਂ ਗਰਮ ਹੁੰਦੇ ਹੀ ਨਹੀਂ। ਐਸਾ ਬੰਦਾ ਚਲ ਗਿਆ।
ਆਓ ਕਰਨ ਗਏ, ਕੋਈ ਨਹੀਂ, ਲੈ ਜਾਓ ਲੈ ਜਾਓ, ਉਹ ਕੋਈ ਗੱਲ, ਹਾਂ ਲੈ ਜਾਓ ਲੈ ਜਾਓ ਹਨਾ।
ਨਹੀਂ, ਉਹ ਤੇ ਲੈ ਕੇ ਤੇ ਜਾਵਾਂਗੇ ਹੀ, ਲੈ ਕੇ ਤੇ ਜਾਵਾਂਗੇ ਹੀ, ਛੱਡ ਕੇ ਤਾਂ ਨਹੀਂ ਜਾਵਾਂਗੇ।
ਵਾਲੇ ਲਾਗੋਂ ਉਧਰ ਹੀ ਆ ਕਿਤੇ ਹੋਏਵਾਲ ਉਧਰ ਹੀ।
ਭੋਏਵਾਲ ਤੋਂ ਵੀਰ, ਮੈਂ ਵੱਲੇ ਤੋਂ।
ਅੱਛਾ ਤੁਸੀਂ ਗੱਲ
ਹੂੰ
ਨਹੀਂ ਵੇਖੀ ਕੋਈ
ਭਾਜੀ ਇਹ ਗੁਨਾਹ ਆ, ਅਪਰਾਧ ਹੈ ਬੌਂਡਡ ਲੇਬਰ।
ਉਹ ਤੇ ਚਲੋ ਤੁਹਾਡੀ ਗੱਲ ਨਾਲ ਤੇ ਸਹਿਮਤ ਆ, ਪਰ ਇਹ ਆ ਵੀ ਹੁਣ ਜਿੱਦਾਂ ਉਹ ਹੁਣ ਉਹ ਕਦੋਂ ਦੀ ਸਾਂਭ ਰਹੇ ਆ, ਇਹ ਵੀ ਵੇਖਣ ਵਾਲੀ ਗੱਲ ਆ ਨਾ।
ਇੰਨੇ ਸਾਲਾਂ ਦਾ ਤੇ ਭਾਜੀ ਸਾਂਭ ਨਹੀਂ ਰਹੇ, ਕੰਮ ਕਰਾ ਰਿਹਾ। ਸਾਂਭਣ ਵਾਲੀ ਗੱਲ ਨਾ ਸਾਡੇ ਨਾਲ ਕਰੋ।
ਹਾਂ, ਉਹ ਤੇ ਚਲੋ ਫਿਰ ਹੁਣ ਘਰਾਂ 'ਚ ਜਦੋਂ ਆਪਾਂ ਰਹਿਣਾ, ਕੰਮ ਤੇ ਕਰਨਾ ਹੀ ਪੈਣਾ ਵਾ।
ਇਹ ਨਹੀਂ, ਇੱਕ ਦਿਮਾਗੀ ਤੌਰ ਫਿਰ ਉਹਦੇ ਉਹਦੇ ਸੌਣ ਦੀ ਜਗ੍ਹਾ ਦੱਸੋ ਹੈਗੀ ਆ? ਫਿਰ ਉਹਨੂੰ ਉੱਥੇ ਇੱਕ ਕਮਰਾ ਵੀ ਮਿਲ ਸਕਦਾ ਏਡੀ ਤਗੜੀ ਕੋਠੀ ਦੇ ਵਿੱਚ, ਉਹਨੂੰ ਉਹਦਾ ਅਧਿਕਾਰ ਵੀ ਨਹੀਂ ਨਾ ਮਿਲ ਰਿਹਾ। ਸੰਗਤ ਵੀ ਦੇਖ ਰਹੀ ਹੈ, ਲੋਕ ਵੀ ਦੇਖ ਰਹੇ ਨੇ, ਲੋਕਾਂ ਨੇ ਆਪਣੇ ਆਪ ਇਸ ਚੀਜ਼ ਨੂੰ ਸਮਝ ਲੈਣਾ ਆ ਕਿ ਇਹਦੇ ਨਾਲ ਗਲਤ ਹੋਇਆ ਕਿ ਨਹੀਂ ਹੋਇਆ। ਇੱਕ ਵਾਰ ਫਿਰ ਦਿਖਾ ਦੇ ਵੀਰ। ਦੇਖੋ ਜੀ, ਇੱਕ ਡੰਗਰਾਂ ਵਾਲੇ ਵਾੜੇ ਦੇ ਵਿੱਚ ਮੰਜਾ ਡਾਇਆ, ਰਾਤ ਨੂੰ ਇੱਥੇ ਮੱਝਾਂ ਆ ਜਾਣੀਆਂ, ਕੀ ਪਤਾ ਇਹਦਾ ਮੰਜਾ ਬਾਹਰ ਨਹੀਂ ਹੋ ਜਾਣਾ ਵਿਚਾਰੀ ਦਾ। ਇਹਦੇ ਲਈ ਕੋਈ ਵੱਖਰਾ ਕਮਰਾ, ਇਹਦੇ ਲਈ ਕੋਈ ਕੂਲਰ, ਕੋਈ ਪੱਖਾ, ਕੋਈ ਇੰਤਜ਼ਾਮ ਨਹੀਂ ਹੈਗਾ। ਇਹ ਮੱਝਾਂ ਵਾਲੇ ਪੱਖੇ ਆ ਜਿਹੜੇ ਲਾਏ ਗਏ ਇਹਨੂੰ, ਇਹ ਮੱਝਾਂ ਵਾਲੇ ਪੱਖੇ ਆ। ਸੋ ਜਿਸ ਮੁਲਕ ਦੇ ਵਿੱਚ ਔਰਤਾਂ ਸੇਫ ਨਹੀਂ, ਉੱਥੇ ਬੰਦਿਆਂ ਨੂੰ ਅਸੀਂ ਕੀ ਸੇਵ ਕਰਾਂਗੇ? ਸੋ ਕੋਸ਼ਿਸ਼ ਮੈਮ, ਚਲੋ ਫੜੋ ਤੁਸੀਂ ਉਹਨਾਂ ਨੂੰ, ਉਠਾਓ ਤੁਸੀਂ।
ਵੇਖ ਲਓ, ਸਾਡੇ ਤੋਂ ਵੱਧ ਕੇ ਸੇਵਾ ਨਹੀਂ ਹੋ ਸਕਦੀ।
ਠੀਕ ਹੈ ਜੀ। ਬਹਿਸ ਇੱਥੇ ਇੱਥੇ ਬਹਿਸ ਵੱਜ ਜਾਂਦੀ ਨਾ ਸਾਡੀ।
ਕੋਈ ਗੱਲ ਨੀ, ਕੋਈ ਗੱਲ ਕਿਉਂ ਕਰਨੀ ਫਿਰ ਤੁਸੀਂ?
ਕੋਈ ਗੱਲ ਨਹੀਂ, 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 ਅਸੀਂ ਸਾਨੂੰ ਕੀ ਲੋੜ ਆ।
ਜਦੋਂ ਆਪਾਂ ਸੋਲਵ ਹੋ ਰਿਹਾ, ਤੁਸੀਂ
ਜਦੋਂ ਆਪਾਂ ਲੈ ਜਾਣਾ ਵਾ,
ਠੀਕ ਠੀਕ,
ਕਰਨੀ ਸੇਵਾ ਆਂਦੇ ਕਰਨੀ, ਤੁਸੀਂ ਲੈ ਜਾਓ, ਆਪਾਂ
ਕੋਈ ਗੱਲ ਹੀ ਤੁਸੀਂ।
ਚਲੋ ਉਹ ਤਾਂ ਗੁਰੂ ਸਾਹਿਬ ਗੁਰੂ ਸਾਹਿਬ ਜਾਣਦੇ ਆ।
ਬਹਿਸ ਦਾ ਮੈਂ ਹਾਂ ਆ ਜਾਣਦੇ ਨਾ,
ਹਾਂ ਹਾਂ, ਬਸ ਬਸ,
ਉਹ ਬੈਠਾ ਉੱਤੇ ਇੱਕ, ਕੋਈ ਗੱਲ
ਬਸ ਠੀਕ ਹੈ।
ਬਹਿਸ ਤੁਸੀਂ ਕਰਨੀ ਨਹੀਂ, ਆਪਾਂ ਕੀ ਗੱਲ ਨੂੰ।
ਨਹੀਂ। ਅੱਛਾ, ਠੀਕ ਠੀਕ ਠੀਕ,
ਤੁਸੀਂ ਅਸੀਂ ਮਾਵਾਂ
ਤੁਸੀਂ ਨੰਬਰ ਆਪਣਾ।
ਦੇ ਕੇ ਜਾਵਾਂਗੇ। ਠੀਕ।
ਤੇ ਸਾਡੇ ਨੂੰ ਫੜ ਸਕਦੇ ਜੀ,
ਸੋ ਭਾਜੀ ਕਵਰ ਕਰੀਦਾ ਹੁੰਦਾ, ਉਹਨਾਂ ਦੇ ਬਿਆਨ ਨੂੰ ਕਵਰ ਕਰੀਦਾ ਹੁੰਦਾ। ਲੈ ਜੀ ਵੀਰ ਜੀ ਇਜਾਜ਼ਤ ਤੁਹਾਡੀ।
ਸਾਡੇ ਨੂੰ ਜਾ ਸਕਦੇ, ਪਰ ਅਸੀਂ ਇਹਨੂੰ ਮਾਵਾਂ ਵਾਂਗੂ ਰੱਖਿਆ ਸੀ।
ਠੀਕ ਹੈ ਜੀ।
ਇਹਦੀ ਏਜ ਜਦੋਂ ਇਹ ਸਾਡੀ ਮਾਂ ਤੋਂ ਵੀ ਵੱਧ ਹੋ ਗਈ, ਅਸੀਂ ਜੇ ਇਹਨੂੰ ਖਾਣਾ ਪਾਣੀ ਵਧੀਆ ਦਿੰਦੇ ਆ ਤੇ ਤਦੇ ਉਹਦਾ ਨਾਂ ਕੀ ਇਹ ਹੁਣ ਤੱਕ ਤੰਦਰੁਸਤ ਆ।
ਹੂੰ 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 ਇੱਧਰ ਆ ਜਾਓ, ਇੱਧਰ ਆ ਜਾਓ, ਛਾਵੇਂ ਆ ਜਾਓ, ਕੋਈ ਨਹੀਂ।
ਹਾਂਜੀ।
ਚਲੋ ਹੋ ਸਕਦਾ ਅਸੀਂ ਤੁਹਾਡੇ ਲਈ ਤੁਹਾਡੇ ਜਿੰਨੀ
ਤੇ ਜੇ ਤੁਸੀਂ ਸਾਡੇ ਤੋਂ ਵੱਧ ਕੇ ਸੇਵਾ ਕਰ ਸਕਦੇ ਜੇ ਤੇ ਲੈ ਜਾਓ।
ਹੋ ਸਕਦਾ ਸਾਡੇ ਕੋਲ ਨਾ ਹੀ ਹੋਵੇ ਤੁਹਾਡੇ ਤੋਂ ਵੱਧ ਸੇਵਾ, ਸਾਡੇ ਕੋਲ ਨਾ ਹੋਵੇ।
ਹਾਂਜੀ, ਤੇ ਪਹਿਲੀ ਗੱਲ ਤਾਂ ਤੁਸੀਂ ਚੌਂ ਦਿਨਾਂ
ਚਲ
ਨਹੀਂ
ਤੱਕ ਵੇਖ ਲੈਣਾ ਨਾ ਇਹ ਬਾਥਰੂਮ
ਆਪਾਂ ਵੇਖ ਲਾਂਗੇ, ਜੇ ਨਾ ਹੋਊਗੀ ਤੇ ਆਪਾਂ ਇਹਨਾਂ ਕੋਲ ਲੈ
ਠੀਕ ਠੀਕ
ਜਾ ਸਕਦੀ ਨਾ ਇਹ ਲੈਟਰਿਨ ਜਾ ਸਕਦੀ ਆ, ਆਪ ਹੀ ਬਿਠਾਉਣਾ ਪੈਣਾ ਇਹਨੂੰ।
ਚਲੋ
ਆਪ ਹੀ ਉਹਦਾ ਨਾਂ ਨਵਾਉਣਾ ਪੈਣਾ, ਆਪ ਹੀ ਉਹਦਾ ਲੀੜਾ ਲੱਤਾ ਧੋਣਾ ਪੈਣਾ।
ਨਹੀਂ ਆਵੇ ਆਪ ਹੀ ਇਹਨਾਂ ਨੂੰ ਸਰਦਾ ਰੱਖੀਦਾ ਕੱਪੜੇ
ਵੇਖੋ ਜੀ, ਵੇਖੋ
ਹਾਂਜੀ, ਤੇ ਸਾਡੀ ਤੇ ਇਹ
ਤੋਂ ਦੋ ਜਾਂ
ਸਾਰੀ ਗੱਲ ਤੁਹਾਡੀ ਸਮਝ ਗਿਆ, ਹੋ ਸਕਦਾ ਹਾਂ ਹਾਂ
ਦਰਖਾਸਤ ਆ, ਤੁਸੀਂ ਚਾਰ ਦਿਨ ਵੇ- ਲੈ ਜਾਓ, ਚੌਂ ਦਿਨਾਂ ਬਾਅਦ ਤੁਸੀਂ ਆਪਣੇ ਆਪ ਸਾਨੂੰ।
ਚਲੋ ਜੇ ਸਾਡੇ ਕੋਲ ਤੁਹਾਡੇ ਤੋਂ ਵੱਧ ਸੇਵਾ ਨਹੀਂ ਹੋਗੀ ਅਸੀਂ ਵਾਪਸ ਛੱਡ ਦਾਂਗੇ।
ਆ ਚਲੋ ਅੱਛਾ।
ਹਾਂਜੀ, ਅਸੀਂ ਤੁਹਾਡੇ ਉਹਦਾ ਅੱਗੇ ਤਾਬੇਦਾਰ, ਜਦੋਂ ਮਰਜ਼ੀ ਉਹਦਾ।
ਸੋ ਜਿਵੇਂ ਤੁਸੀਂ ਸੁਣ ਹੀ ਰਹੇ ਹੋ ਕਿ ਹੋ ਸਕਦਾ ਸਾਡੇ ਤੋਂ ਇਹਨਾਂ ਤੋਂ ਵੱਧ ਸੇਵਾ ਨਾ ਹੋਵੇ ਜੀ, ਹੋ ਸਕਦਾ ਨਾ ਹੋਵੇ। ਬਾਕੀ ਜਿਹੜੀ ਇਹਨਾਂ ਦੀ ਸੇਵਾ ਆ ਉਹ ਤੇ ਆਪਾਂ ਸਾਰੇ ਦੇਖ ਹੀ ਰਹੇ ਆ ਜੀ। ਤੁਸੀਂ ਸਾਰੇ ਸਮਝਦਾਰ ਹੋ, ਤੁਹਾਨੂੰ ਸਮਝਾਉਣ ਦੀ ਕੋਈ ਲੋੜ ਨਹੀਂ, ਕਿਉਂਕਿ ਹਰ ਬੰਦਾ ਜੱਜ ਹੈ ਜੀ, ਹਰ ਬੰਦਾ ਵਕੀਲ ਹੈ ਆਪਣੇ ਆਪ ਦੇ ਵਿੱਚ। ਮੈਮ ਗੱਡੀ ਬਗੀਚੇ ਅੰਦਰ ਲਿਆ, ਗੱਡੀ ਵੀਰ ਅੰਦਰ ਲਿਆ।
ਇਹ ਇਹਦਾ ਇਸ ਘਰ ਨਾਲ ਇੰਨਾ ਪਿਆਰ ਆ ਨਾ।
ਹਾਂਜੀ ਹਾਂਜੀ।
ਉਹ ਦੋ ਸਾਡੇ ਘਰ ਆ ਕੋਠੀਆਂ, ਉਹ ਦੂਰਾਂ ਦੀਆਂ, ਇਹ ਆ ਸਾਡੀ।
ਹੂੰ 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 ਹੂੰ
ਇੱਕ ਵਾਰ ਅਸੀਂ ਸ਼ਹਿਰ ਗਏ ਤੇ ਵਿਆਹ ਗਏ, ਅਸੀਂ ਇਹਨੂੰ ਉਹਨਾਂ ਦੇ ਘਰ ਛੱਡ ਆਏ ਆ, ਹੈਂ ਛੱਡ ਆਏ ਆ।
ਹੂੰ ਹੂੰ
ਆ ਬੂਹੇ ਤੇ ਮਾਰ ਓਏ ਇਹਨੇ ਕੀ ਕੀਤਾ, ਐ ਦੀ ਆ ਕੇ ਆਹ ਕੰਧ ਟੱਪ ਕੇ ਫੇਰ ਇੱਥੇ ਆਈ ਆ ਇਹਨੂੰ ਇਹ।
ਹਾਂਜੀ। ਉਹ ਮਾਤਾ ਜੀ ਵੇਖੋ, ਭਾਜੀ ਉਹਨਾਂ ਨੇ ਬੜੀ ਵਧੀਆ ਸਿਆਣੀ ਗੱਲ ਕਰਤੀ ਆ।
ਆਹੋ,
ਜਦੋਂ ਉਹਨੂੰ ਲਾਂਭ ਕਿਸੇ ਗਵਾਂਢੀ ਵੱਲ ਪੂਰੀ ਸੇਵਾ ਨਹੀਂ ਮਿਲੂਗੀ ਤਾਂ ਉਹਨੇ ਆਟੋਮੈਟਿਕ ਆ ਜਾਣਾ।
ਉਹ ਆਈ ਆ।
ਹੁਣ ਇਹਨੂੰ ਲੈ ਕੇ ਚੱਲੇ ਆ ਨਾ, ਇਹਨੂੰ ਜਦੋਂ ਉੱਥੇ ਆਸ਼ਰਮ 'ਚ ਸੇਵਾ ਤੁਹਾਡੇ ਵਾਲੀ ਨਹੀਂ ਨਾ ਮਿਲੂਗੀ, ਇਹਨੇ ਅੰਮ੍ਰਿਤਸਰੋਂ ਭੱਜ ਕੇ ਤੁਹਾਡੇ ਕੋਲ ਆ ਜਾਣਾ ਆ। ਹਾਂ ਆ ਜਾਣਾ, ਕੋਈ ਸਾਹਿਬ ਨਹੀਂ। ਬੜੀ ਵਧੀਆ, ਬੜੀ ਹਾਂ ਹਾਂ ਠੀਕ ਹੈ, ਸੰਗਤ ਦੇਖ ਰਹੀ ਆ ਆਪਾਂ ਵੀਰੇ।
ਚਲੋ ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ ਨਾਲ।
ਹਾਂ ਸਹੀ ਗੱਲ ਆ। ਵੇਖੋ ਇਹਦੇ ਜੇ ਇਹਦੀ ਸੇਵਾ ਹੁੰਦੀ ਨਾ ਤੇ ਇਹਦਾ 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 ਕਮਰਾ ਉੱਥੇ ਕਮਰਾ ਕੋਠੀ 'ਚ ਹੁੰਦਾ, ਇਹਦਾ ਕਮਰਾ ਨਹੀਂ ਲੈ ਤੇ ਜਾਵਾਂਗੇ, ਉਹ ਨਹੀਂ ਵੀ ਕਹਿਣਗੇ ਤਾਂ ਵੀ ਲੈ ਜਾਂਗੇ, ਅਥਾਰਟੀ ਆ, ਖੜ ਸਕਦੇ ਆ। ਪਰ ਇਹਦਾ ਕਮਰਾ ਉੱਥੇ ਇਹਦਾ ਕਮਰਾ ਉੱਥੇ ਕੋਠੀ 'ਚ ਇੱਕ ਸਾਈਡ ਤੇ ਵੀ ਹੋ ਸਕਦਾ ਹੈ। ਇੱਕ ਜਦੋਂ ਇਨਸਾਨ ਗਲਤੀ ਨਹੀਂ ਨਾ ਜਿਹੜਾ ਸਵੀਕਾਰ ਕਰਦਾ, ਉਦੋਂ ਗੁਰੂ ਸਾਹਿਬ ਤਾਂ ਦੇਖਦੇ ਹੀ ਆ। ਲਿਆ ਬਗੀਚੇ ਗੱਡੀ ਯਾਰ। ਸੋ ਅਸੀਂ ਵਿਸਤਾਰ ਨਾਲ ਜ਼ਰੂਰ ਸੰਗਤ ਨੂੰ ਦੱਸ ਦਿਆਂਗੇ। ਤੇਰਾ ਆਸਰਾ ਸੁਸਾਇਟੀ ਪਿੰਡ ਵੱਲਾ, ਸਹਾਰਾ ਸੇਵਾ ਸੁਸਾਇਟੀ ਪਿੰਡ ਭੋਏਵਾਲ, ਜਿੱਥੇ ਨਾਲ ਦੀ ਨਾਲ ਸਾਡੇ ਕੋਲ ਬੀਬੀਆਂ ਨੂੰ ਰੱਖਣ ਦਾ ਪ੍ਰਬੰਧ ਹੈ, ਭੈਣਾਂ ਨੂੰ ਰੱਖਣ ਦਾ ਪ੍ਰਬੰਧ ਹੈ। ਸੋ ਇਹ ਦੋਨੋਂ ਸੁਸਾਇਟੀਆਂ ਨੂੰ ਵਾਹਿਗੁਰੂ ਨੇ ਸੇਵਾ ਬਖਸ਼ੀ ਹੀ ਇਸ ਭੈਣ ਦੀ। ਜਿੰਦਾ ਰਵੇ ਉਹ ਇਨਸਾਨ ਜਿਹਨੇ ਇਹਦੇ ਲਈ ਹਾਂ ਦਾ ਨਾਰਾ ਮਾਰਿਆ, ਜਿੰਦਾ ਰਵੇ, ਵਾਹਿਗੁਰੂ ਨੂੰ ਲੰਮੀਆਂ ਉਮਰਾਂ ਦੇਵੇ, ਕਿਉਂਕਿ ਬਹੁਤ ਘੱਟ ਲੋਕ ਹੁੰਦੇ ਨੇ ਪੂਰੇ ਪਿੰਡ ਦੇ ਵਿੱਚ, ਇੱਕ ਦੋ ਬੰਦੇ ਹੁੰਦੇ ਨੇ ਜਿਹੜੇ ਇਨਸਾਨੀਅਤ ਨੂੰ ਪਿਆਰ ਕਰਦੇ ਨੇ ਤੇ ਸਮਝਦੇ ਨੇ, ਜਿਨੇ ਅੱਜ ਇਹਨੂੰ ਇੱਕ ਸਵਰਗ ਦੇ ਵਿੱਚੋਂ ਕੱਢ ਕੇ ਇੱਕ ਨਰਕ ਦੇ ਵਿੱਚ ਪਹੁੰਚਾਉਣਾ। ਗੱਲਾਂ ਨੂੰ ਤੁਸੀਂ ਸਮਝ ਸਕਦੇ ਹੋ ਕਿ ਇੱਥੋਂ ਨਰਕ ਚੋਂ ਸਵਰਗ ਚੋਂ ਇਹ ਹੁਣ ਇੱਕ ਨਰਕ 'ਚ ਜਾ ਰਹੀ ਆ। ਸੋ ਅਸੀਂ ਜੱਟਾ ਪਿੰਡ ਪੈਂਦਾ ਆ, ਸਰਹਾਲੀ ਥਾਣਾ ਲੱਗਦਾ ਆ, ਤਰਨਤਾਰਨ ਏਰੀਆ ਆ ਜਿਹੜਾ ਤਰਨਤਾਰਨ ਟੂਲ ਪਲਾਜ਼ੇ ਤੋਂ ਆਪਾਂ ਮੇਨ ਰੋਡ ਤੋਂ ਮੁੜਦੇ ਆ। ਸ਼ਿੰਗਾਰਾ ਸਿੰਘ ਚੱਕੀ ਵਾਲੇ ਦਾ ਜਿਹੜਾ ਇਹ ਪਰਿਵਾਰ ਹੈ, ਇੱਕ ਉਹਨਾਂ ਦਾ ਲੜਕਾ ਜਿਹੜਾ ਤੁਸੀਂ ਦੇਖਿਆ ਜਿਹੜਾ ਆਰਮੀ ਦੇ ਵਿੱਚ ਛੁੱਟੀ ਆਏ ਹੋਏ ਨੇ, ਰਿਟਾਇਰ ਰਿਟਾਇਰ ਹੋ ਗਏ ਨੇ, ਠੀਕ ਹੈ। ਬਾਕੀ ਇਹ ਔਰਤ ਜਿਵੇਂ ਉਹਨਾਂ ਦੱਸਿਆ ਇਹ ਉਸ ਤਰੀਕੇ ਨਾਲ ਨਹੀਂ ਆਈ, ਇਹਨੂੰ ਲਿਆਉਣ ਦਾ ਇੱਕ ਹੋਰ ਤਰੀਕਾ ਹੈ, ਉਹ ਵੀ ਸਾਡੇ ਕੋਲ ਸਬੂਤ ਹੈਗੇ ਨੇ। ਪਰ ਚਿਹਰੇ ਨੂੰ ਹੋ ਸਕਦਾ ਕਈ ਵਾਰੀ ਇੱਕ ਵੀਰ ਛੱਬੀਆਂ ਸਾਲਾਂ ਬਾਅਦ ਆਪਦੇ ਪਰਿਵਾਰ ਨੂੰ ਮਿਲਿਆ, ਤੁਸੀਂ ਇੱਕ ਵਾਰੀ ਚਿਹਰਾ ਜ਼ਰੂਰ ਦੇਖ ਲਿਓ। ਨਾਮ ਕਿਆ ਹੈ? ਨਾਮ ਨਾਮ ਕਹਾਂ ਕੇ ਰਹਿਣੇ ਵਾਲੇ ਹੋ? ਬਿਹਾਰ। ਬਿਹਾਰ ਯੂਪੀ।
ਬ੍ਰਦਰ, ਤੀਹ ਸਾਲ ਟਾਈਮ ਹੋ ਗਿਆ ਬਹੁਤ ਨਹੀਂ ਨਹੀਂ
ਕੋਈ ਕੋਈ ਸਾਡੀ ਕੋਈ ਹੁੰਦੀ ਨਾ ਕਿ ਕਈ ਵਾਰੀ ਸੰਗਤ ਦੇਖ ਰਹੀ ਹੁੰਦੀ ਆ ਕਈ ਵਾਰੀ। ਮੈਮ ਕਿੱਥੇ ਆ? ਮੈਮ ਫੜੋ।
ਨਹੀਂ, ਇਹ ਕੋਈ ਜਾਣ ਕੇ ਤੀਹ ਪੈਂਤੀ ਸਾਲ ਦਾ ਯਾਰ ਨਹੀਂ ਵੇਖ
ਪਰ ਚਲੋ ਉਹ ਗਲਤ ਹੈ, ਸਹੀ ਆ, ਉਹ ਤਾਂ ਉਹ ਬੈਠਾ ਵਾ, ਉਹ ਉਹ ਕੋਈ ਕੋਈ ਨਹੀਂ ਲਾ ਦੇਣੀ ਇਹਨੇ, ਕੋਈ ਨਹੀਂ ਆਪੇ ਹੀ।
ਚਲੋ ਆ ਵੇਖੋ ਵੇਖੋ।
ਮੈਮ ਆਇਓ ਤੁਸੀਂ ਆਇਓ।
ਬਲਜੀਤ।
आप हमारे साथ चलो, डरो मत, वहां ना घर में जाएंगे। ਸੋ ਅਸੀਂ ਹੁਣ ਲੈ ਕੇ ਚੱਲੇ ਆ ਜੀ ਮਾਤਾ ਜੀ ਨੂੰ ਨਾਲ। ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ ਤਾਂ ਕਿ ਲੋਕ ਅਵੇਅਰ ਹੋ ਸਕਣ। ਇਹ ਇੱਕ ਬੌਂਡਡ ਲੇਬਰ ਜਿਹੜੀ ਹੈ, ਇੱਕ ਅਪਰਾਧ ਹੈ, ਪਰ ਸਾਡੇ ਲੋਕ ਸੁਚੇਤ ਨਹੀਂ ਹੋ ਰਹੇ, ਸਮਝ ਨਹੀਂ ਰਹੇ। ਭੁੱਲਾਂ ਚੁੱਕਾਂ ਦੀ ਖਿਮਾ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।